ਨੂੰ ਫੇਰ ਬੈਠੂੰਗੀ ਮਸ਼ੀਨ ਦੇ ਉੱਤੇ, ਫੇਰ ਮੈਂ ਮਸ਼ੀਨ ਤੇ ਬਹਿ ਜੂੰਗੀ, ਕੱਪੜੇ ਸਿਉਂ ਲੂੰਗੀ। ਦੇਖੀ ਕਿੰਨਾ ਬੇ- ਤੇ ਬੈੱਡ ਤੇ ਗਾਹ ਪਾਇਆ, ਭੁਜੀਆ ਭਾਜੀਆ ਡੋਲਿਆ ਗਾ। ਹੁਣ ਛੱਡ ਕੇ ਆਈ ਆਂ, ਸੌਂ ਗਿਆ ਤੀਗਾ, ਮੈਂ ਕਿਹਾ ਚੱਲ ਛੱਡ ਆਉਣੀ ਹੈਗੀ। ਬਿੰਦ ਝੱਟ ਮੈਨੂੰ ਕਿਹੜਾ ਫਿਰ ਕੰਮ ਕਰਨ ਦਿੰਦਾ ਗਾ ਕੋਈ। ਮੋਹ ਦਾ ਬੱਚਾ ਤਾਂ ਗੱਲ ਤਾਂ ਸਹੀ ਆ, ਜੇ ਆਪਾਂ ਬੱਚਿਆਂ ਨੂੰ ਮੋਹ ਕਰਾਂਗੇ ਬੱਚਾ ਤਾਂ ਹਨਾ ਫੇਰ ਹੀ ਆ ਮੋਹ ਪਿਆਰ ਦਾ ਬੱਚਾ। ਬੁਲਾਵਾਂ ਚਲਾਵਾਂਗੇ, ਜਦੋਂ ਆਪਾਂ ਬੁਲਾਉਂਦੇ ਚਲਾਉਂਦੇ ਨਹੀਂ ਬੱਚੇ ਨੂੰ, ਆਪੇ ਨਹੀਂ ਬੱਚਾ ਫਿਰ ਮੋਹ ਕਰਦਾ। ਮੈਂ ਸਾਰਾ ਦਿਨ ਉਹਨੂੰ ਹੁਣ ਚੱਕੀ ਤੁਰੀ ਫਿਰਦੀ ਆਂਗੀ। ਜਦੋਂ ਮੇਰਾ ਘੱਟ ਸੀਜ਼ਨ ਜਾਂ ਹੁੰਦਾ ਕੱਪੜਿਆਂ ਦਾ ਘੱਟ, ਉਦੋਂ ਮੈਂ ਉਹ ਕਰ ਲੈਂਦੀ ਹਾਂ। ਲੈ ਦੇਖ ਕਿਵੇਂ ਖਾ ਖਾ ਕੇ ਕਹਿੰਦਾ ਲਿਆ ਦਈ ਨੇ, ਕੀ ਹੁੰਦਾ, ਪੰਜ ਰੁਪਈਆਂ ਦਾ ਕੁਰਕਰਿਆਂ ਦਾ ਪੈਕਟ ਆ ਜਾਂਦਾ ਹੈਗਾ, ਦਸ ਰੁਪਈਏ ਜੇ ਰੋਜ਼ ਖਾ ਜਾਂਦਾ ਫਿਰ ਕੀ ਹੁੰਦਾ ਹੈਗਾ ਇਹਨਾਂ ਨਾਲ। ਅੱਜ ਤਾਂ ਦੋ ਤਿੰਨ ਖਾ ਗਿਆ, ਚੱਲ ਆਪਦੇ ਕਰਮਾਂ ਦਾ ਲਿਖਿਆ ਖਾ ਜਾਂਦਾ ਹੈਗਾ। ਬੱਚੇ ਕਿਤੇ ਧਰੇ ਪਏ ਨੇਗੇ। ਚੱਲ। ਹੁਣ ਬੈਠਾ ਬਿੰਦ ਝੱਟ ਮਸ਼ੀਨ ਤੇ, ਆਹ ਵੀ ਪਿਆ ਤੀਗਾ, ਇਸੇ ਧਰ ਦਿੰਦੇ ਆ। ਲੈ ਬਿੰਦ ਝੱਟ ਜੇ ਹੁਣ ਲਾਵਾਂ ਦੋ ਮਿੰਟ, ਜੇ ਕੋਈ ਕੱਪੜਿਆਂ ਤੇ ਲੱਗਦਾ ਗਾ। ਐਨਕ ਵੀ ਲਾਵਾਂ, ਐਨਕ ਤੋਂ ਤੋਂ ਬਿਨਾਂ ਧਾਗਾ ਨਹੀਂ ਦੀਂਦਾ ਹੈਗਾ, ਸਿਰ ਉੱਠ ਖੜਦਾ ਜੇ ਐਨਕ ਨਾ ਲਾਵਾਂ। ਊਂ ਤਾਂ ਕੰਮ ਹੋ ਜਾਂਦੇ ਨੇਗੇ ਹੈਂ, ਐਨਕ ਨਾਲ ਤੋਂ ਬਿਨਾਂ ਉਹ ਨਹੀਂ ਹੁੰਦੇ ਹੈਗੇ। ਚਲ ਆਹੀ ਸਿਉਂ ਲੈਂਦੀ ਹਾਂ, ਇਹਦੇ ਨਾਲ ਦੀ ਤਾਂ ਰੀਲ ਹੋਊਗੀ। ਆਹ ਸਿਉਂ ਲੈਂਦੀ ਹਾਂ। ਸਤਿਨਾਮ ਸ੍ਰੀ ਵਾਹਿਗੁਰੂ। ਬੈਠਾ ਮਣਾ ਹੁਣ ਮਸ਼ੀਨ ਤੇ ਭਰਾਂ ਦੋ ਤੋਪੇ। ਇੱਕ ਤਾਂ ਦਿਨ ਵਾਲੇ ਨਿੱਕੇ ਨਿੱਕੇ ਨੇਗੇ, ਵਾਲੇ ਛੋਟੇ ਦਿਨ ਨੇਗੇ, ਕੰਮ ਹੀ ਨਹੀਂ ਲੋਟ ਆਉਂਦਾ ਹੈਗਾ। ਹੁਣ ਅੱਗੇ ਜਿੰਨਾ ਕਿੱਥੇ ਕੰਮ ਨਿਬੜਦਾ, ਅੱਗੇ ਤਾਂ ਸਾਰਾ ਦਿਨ ਲੱਗੀ ਰਹਿੰਦੀ ਸੀ, ਕੰਮ ਨਿਬੜਦਾ ਵੀ ਅੱਗੇ ਬਹੁਤ ਸੀ, ਹੁਣ ਮੈਥੋਂ ਕੰਮ ਨਿਬੜਦਾ ਨਹੀਂ, ਘੱਟ ਨਿਬੜਦਾ ਹੈਗਾ। ਚਲ ਕੱਪੜੇ ਉਵੇਂ ਆ ਜਾਂਦੇ ਨੇਗੇ, ਬਣਦੇ ਇੰਨੇ ਹੈ ਨਹੀਂ, ਹੁਣ ਕਾਲੇ ਕੱਪੜੇ ਕਿੱਥੋਂ ਬਣਦੇ ਨੇ।
ਮਾਸੀ ਕਰੀਆਂ ਆ ਬੈਠੀ ਆ।
ਹਾਂ ਘਰੇ ਆ ਕਿਰਨਾ, ਆ ਜਾ।
ਆ ਕੀ ਨੀ ਮਾਸੀ, ਸਿਉਂ ਆਨੀ ਹੈ ਸੂਟ।
ਹੈਂ ਹੋਰ ਮਸੀਂ ਗੇੜਾ ਮਾਰਿਆ ਹੈ ਹੁਣ ਤਾਂ।
ਹੋਰ ਮਾਸੀ ਆਈ ਆ, ਬਸ ਟਾਈਮ ਹੀ ਨੀ ਲੱਗਦਾ ਹੈ ਘਰੋਂ ਨਿਕਲਦਾ। ਵਧੀਆ ਤੈਨੂੰ ਮਾਸੀ, ਘਰਾਂ ਦੇ ਕੰਮ ਆਈ ਹੁੰਦੇ ਨੇਗੇ।
ਟਾਈਮ ਤਾਂ ਫਿਰ ਐਂ ਆਗਾ ਬਸ। ਇੱਕ ਤਾਂ ਦਿਨ ਛੋਟੇ ਹੋ ਗਏ, ਦਿਨ ਵਾਲੇ ਛੋਟੇ ਹੋ ਗਏ, ਦਿਨ ਛੋਟਿਆਂ ਨੇ ਕੰਮ ਉਹ ਕਰਤਾ ਆ।
ਹੂੰ ਦਿਨ ਵਾਲੇ ਛੋਟੇ ਹੋ ਗਏ।
ਮੇਥੋਂ ਤਾਂ ਆਪ ਨਹੀਂ ਨਿਬੜਦੇ। ਅੱਗੇ ਵਧੀਆ ਸੱਤ ਸੱਤ ਵਜੇ ਨੂੰ ਕੰਮ ਨਿਬੇੜ ਦਿੰਦੀ, ਸਾਢੇ ਸੱਤ ਵਜੇ ਨੂੰ, ਕਿਉਂ ਕੱਲੀ ਹੁੰਦੀ, ਕੰਮਾਂ ਤੇ ਵਗ ਜਾਂਦੇ ਤੇਰੇ ਚਾਚਾ, ਤੇ ਮੁੜ ਕੇ ਕੰਮ ਨਿਬੇੜ ਕੇ ਬਹਿ ਜਾਂਦੀ।
ਹੋਰ। ਹਾਂ। ਫਿਰ ਐਂ ਹੋ ਜਾਂਦਾ ਫਟਾਫਟ ਕਰਕੇ ਪਰ ਬੈਠਣਾ ਬੈਠਣਾ ਹੀ ਹੈਗਾ ਹੋਰ ਹੁਣ।
ਹੋਰ ਹੁਣ ਜੀ ਜਾ ਵੀ ਨਹੀਂ ਕਰਦਾ, ਜੀ ਵੀ ਅੱਕ ਜਾਂਦਾ ਗਾ ਹੁਣ। ਹੁਣ ਓਨਾ ਹੁੰਦਾ ਨਹੀਂ ਕੰਮ।
ਹੂੰ। ਆਈ ਆ। ਇੱਕ ਆਇਆ ਦੁਖਦਾ ਸੁਖਦਾ ਹੁਣ ਬਾਹਲਾ ਹੋ ਰਹਿਣ ਲੱਗ ਗਿਆ, ਐ ਹੋ ਜਾਂਦਾ ਵਾ, ਫਰਕ ਪੈ ਜਾਂਦਾ।
ਹੋਰ ਕੁਛ ਐਂ ਵੀ ਹੋ ਜਾਂਦਾ, ਚਲ ਹੁਣ ਬਹੁਤ ਚਿਰ ਹੋ ਗਿਆ ਕੰਮ ਕਰਦਿਆਂ ਨੂੰ ਹੁਣ।
ਹੂੰ।
ਹਮ, ਜ਼ਿੰਦਗੀ 'ਚ ਆਰਾਮ ਵੀ ਲੈਣਾ ਜ਼ਰੂਰੀ ਹੈਗਾ ਹਨਾ। ਚੱਲ ਕੰਮ ਤਾਂ ਕਰੀ ਜਾਂਦੇ ਆਗੇ, ਵੀ ਮਾੜੀ ਮੋਟੀ ਸੌਖ ਤਾਂ ਲੈ ਲਈਏ, ਸਾਰੀ ਉਮਰ ਹੀ ਹੋ ਗਿਆ ਕੰਮ ਕਰਦਿਆਂ ਨੂੰ।
ਹੋਰ ਹੁਣ। ਹੋਰ ਵੈਸੇ ਇਹ ਤਾਂ ਹੈਗਾ ਹੀ ਆ ਹੁਣ।
ਹਾਂ, ਬਸ ਕੁਛ ਫਿਰ ਮੈਂ ਢਾਲ ਜੀ ਵੱਟ ਦਿੰਨੀ ਆਗੀ, ਮੈਂ ਕਹਿ ਦਿੰਦੀ ਹਾਂ ਚੱਲ।
ਬਾਕੀ ਐ ਚੱਲ ਲਾਲਚ ਹੋ ਜਾਂਦਾ ਦੋ ਸੂਟਾਂ ਦਾ ਵੀ ਚੱਲ ਜਿਹੜੇ ਆਏ ਨੇ ਕਿ ਪਏ ਕੱਢਦਾ ਪਰੇ ਹਨਾ।
ਹੋਰ ਲਾਲਚ ਤਾਂ ਹੋ ਜਾਂਦਾ ਹਾਂ, ਹੋਰ ਲਾਲਚ ਜਿਹਾ ਹੋ ਜਾਂਦਾ ਗਾ ਫਿਰ ਐਂ ਹੋ।
ਐਂ ਚ ਹੋ ਜਾਂਦਾ। ਇਹ ਕਿਹਦਾ ਕਿ ਘਰ ਦਾ ਹੀ ਹੈਗਾ ਕਿ ਕਿਸੇ ਦਾ?
ਇਹ ਵੀ ਕਿਸੇ ਦਾ ਹੀ ਸੀਗਾ, ਘਰ ਦੇ ਤਾਂ ਇੰਨੇ ਮੈਂ ਕਿੰਨੇ ਕੁ ਘਰ ਦੇ ਸਿਉਣੇ ਨੇ।
ਅੱਛਾ। ਹੂੰ।
ਕਿਸੇ ਦਾ ਹੀ ਸੀਗਾ।
ਅੱਛਾ, ਫੇਰ ਐਂ ਕਰ, ਮੈਂ ਵੈਸੇ ਸੂਟ ਫੜਾਉਣ ਆਈ ਸੀ ਆਪਦਾ, ਮੇਰਾ ਵੀ ਸਿਉਂਦੇ ਇੱਕ, ਜੇ ਟਾਈਮ ਹੈ ਤਾਂ।
ਹੂੰ। ਸਿਉਂ ਦੂੰ ਨਾ, ਸਿਉਂ ਦੂੰ ਤੇਰਾ ਸੂਟ ਸਿਉਂ ਦੂੰ ਮੈਂ ਤਾਂ। ਕਹਿੰਦੇ ਹੁੰਦੇ ਨੇ ਕਿ ਘਾਈਆਂ ਨੇ ਤਾਂ ਘਾਈ ਖੋਤਣਾ, ਤੇ ਹੁਣ ਮੈਂ ਤਾਂ ਫਿਰ ਕੱਪੜੇ ਸਿਉਣੇ ਆ, ਕੱਪੜੇ ਸਿਉਣੇ ਨੇਗੇ ਹਨਾ।
ਹੂੰ। ਉਹੀ ਤਾਂ ਨਹੀਂ, ਮੈਂ ਕਿਹਾ ਕਈ ਵਾਰੀ ਕੋਈ ਐ ਟਾਈਮ ਟੂਮ ਨਹੀਂ ਹੁੰਦਾ ਨਾ ਹਨਾ, ਐਂ ਜੇ ਹੋ ਜਾਂਦਾ।
ਹਾਂ, ਟਾਈਮ ਤਾਂ ਫਿਰ ਐਂ ਆ, ਜਿਹੜੀ ਕੋਈ ਹੁਣ ਤੁੱਕਾ ਹਲ ਜੀ ਵਾਲਾ ਤੁਰਤ ਕਹੇਗੀ ਵੀ ਮੇਰਾ ਤੁਰਤ ਸਿਉਂ ਕਦੇ, ਉਹ ਨਹੀਂ ਬਣਦਾ। ਕਿ ਉਹ ਐਂ ਆ, ਬਣਾ ਵੀ ਦਿੰਦਾ ਬੰਦਾ, ਐ ਨਹੀਂ ਪਤਾ ਕਿਹੜੇ ਵੇਲੇ ਕੋਈ ਔਖ ਸੌਖ ਆ ਜਾਂਦੀ ਹੈ, ਕੋਈ ਢਿੱਲ ਮੱਠ ਹੋ ਜਾਂਦੀ ਹੈਗੀ ਹਨਾ।
ਹੂੰ। ਇਹ ਤਾਂ ਹੈਗਾ ਹੀ ਆ ਹੁਣ, ਆ ਨਹੀਂ ਪਤਾ ਕਿਹੜੇ ਵੇਲੇ ਜ਼ਰੂਰੀ ਕੰਮ ਪੈ ਜੇ।
ਹਾਂ, ਬਸ ਆਹ ਗੱਲ ਆ ਜੀ, ਹੋਰ ਤਾਂ ਕੀ ਗੱਲ ਆ, ਹੋਰ ਤਾਂ ਆਪਾਂ ਨੇ ਕੰਮ ਹੀ ਕਰਨਾ, ਹੋਰ ਤਾਂ ਆਪਾਂ ਨੇ ਕੱਪੜੇ ਸਿਉਣੇ ਨੇ ਹੈਗੇ, ਹੋਰ ਤਾਂ ਕੀ ਕਰਨਾ।
ਹੋਰ ਹੁਣ। ਹੋਰ ਜਾਣ ਆਉਣ ਦਾ ਕਿਹੜਾ ਪਤਾ ਲੱਗਦਾ। ਹਾਂ।
ਕੋਈ ਪਸ਼ੂ ਨਹੀਂ ਬਸੇਰਾ ਨਹੀਂ, ਘਰ ਦੇ ਕੰਮ ਕਰਕੇ ਮੌਜ ਨਾਲ ਕੱਪੜਿਆਂ ਤੇ ਬਹਿ ਜਾਂਦੇ ਆਗੇ।
ਇਹ ਤਾਂ ਹੈਗਾ ਹੀ ਆ।
ਕੱਪੜੇ ਸਿਉਂ ਲੈਣੇ ਜਿੰਨੇ ਕੁ ਸਿਉਂਤੇ ਜਾਂਦੇ ਨੇ ਭਾਈ। ਕਦੇ ਜੀ ਵੀ ਅੱਕ ਜਾਂਦਾ, ਛੱਡ ਕੇ ਪੈ ਵੀ ਜਾਈਦਾ। ਅੱਗੇ ਚੱਲ ਮੈਂ ਪੈਂਦੀ ਨਹੀਂ ਤੀ, ਅੱਗੇ ਅੱਕਦੀ ਵੀ ਨਹੀਂ ਤੀ ਮੈਂ, ਅੱਗੇ ਤਾਂ ਮੈਂ ਅੱਕਦੀ ਨਹੀਂ ਸੀਗੀ, ਅੱਕਦੀ ਨਹੀਂ ਤੀ, ਥੱਕਦੀ ਨਹੀਂ ਸੀਗੀ, ਜਾਨ ਤੇ ਸਰੀਰ 'ਚ ਹੌਸਲਾ ਤੇ ਭਾਈ ਭੱਜੇ ਫਿਰਦੇ ਤੇ ਹੌਸਲਾ ਤਾਂ ਖੈਰ ਹੁਣ ਵੀ ਹੈਗਾ।
ਹੂੰ। ਹੂੰ। ਹੂੰ।
ਚੱਲ ਹੁਣ ਐਂ ਜੇ ਹੋ ਜਾਂਦਾ ਵੀ ਚਲ ਸਾਰੀ ਉਮਰ ਤਾਂ ਨਹੀਂ ਹੁਣ ਕਰੀਦਾ ਕੰਮ ਇੰਨਾ। ਹਨਾ।
ਲੈ ਫਿਰ ਤੂੰ ਆਹ ਮੇਰਾ ਸੂਟ ਦੇਖ ਇੰਨੇ ਹੋਰ।
ਦੇਖਾਂ ਕਿਹੋ ਜਿਹਾ ਲਿਆਈ ਤੂੰ।
ਲਿਆਈ ਤਾਂ ਮਾਸੀ ਰੈੱਡ ਕਲਰ ਆਈ।
ਅੱਛਾ।
ਲੈ ਦੇਖ ਲੈ ਸੀ। ਫਿਰ ਮੈਂ ਜਾਣਾ ਹੈਗਾ ਤੇ ਛੇਤੀ ਦੇਖ ਮਾੜਾ ਜਿਹਾ।
ਕੋਈ ਨਾ ਬਾਗ ਜੀ।
ਨਹੀਂ ਮਾਸੀ, ਕੰਮ ਛੱਡ ਕੇ ਆਈ ਆ, ਮੈਂ ਕਿਹਾ ਪਹਿਲਾਂ ਸੂਟ ਫੜਾ ਹੀ ਦੇਵਾਂ ਮਾਸੀ ਨੂੰ।
ਕੰਮ ਤਾਂ ਮੁੱਕਦੇ ਹੀ ਨਹੀਂ। ਹੂੰ।
ਹੋਰ ਹੁਣ।
ਨਹੀਂ, ਸੂਟ ਤਾਂ ਤੇਰਾ ਸੋਹਣਾ ਹੈਗਾ ਹਨਾ।
ਸੋਹਣਾ ਇੱਧਰਲੇ ਪਾਸਾ ਸਿੱਧਾ ਕਢਾਈ ਵਾਲਾ।
ਸੋਹਣਾ ਹਾਂ, ਆਹ ਤੇ ਸਿੱਧਾ ਪਾਸਾ ਹੂੰ।
ਹੂੰ।
ਸੋਹਣਾ ਸੂਟ ਤਾਂ ਤੇਰਾ ਕਢਾਈ ਵਾਲਾ ਵਧੀਆ ਹੈਗਾ।
ਫਿਰ ਵਧੀਆ ਬਣ ਜੂਗਾ, ਦੇਖ ਦੂਖ ਲਾ ਮਾੜਾ ਜਿਹਾ। ਹੋਰ ਹੁਣ।
ਹਾਂ, ਨਾ ਵਧੀਆ ਹੀ ਬਣੂਗਾ। ਹਾਂ।
ਹੋਰ ਤੇ ਆਹ ਲਾਉਣ ਵੀ ਨਾਲ ਹੀ ਲਿਆਤੀ ਮੈਂ ਤੇ ਆਹ ਸੀ।
ਹਾਂ, ਨਾ ਲਾਉਣ ਵਾਲਾ ਗਾ, ਅੱਛਾ ਠੀਕ ਆ।
ਆਹ ਪਈ ਆ ਲਾਈਨਿੰਗ। ਹੋਰ ਲਾਉਣ ਵਾਲਾ ਹੈ।
ਕੋਈ ਨਾ, ਹਾਂ ਨਾ ਕੋਈ ਨਾ, ਬਣਾ ਦੂੰਗੀ ਸੂਟ ਤਾਂ ਤੇਰਾ।
ਹੂੰ।
ਵਧੀਆ ਹੀ ਬਣਾ ਕੇ ਦੇਊਂਗੀ, ਬਸ ਨਾਪ ਵਿੱਚ ਹੀ ਹੋਊਗਾ।
ਹਾਂ ਹਾਂ, ਵਿੱਚ ਹੀ ਹੈ ਨਾਪ ਨੂੰ ਸਾਰਾ ਕੁਛ।
ਹੈਂ। ਚੱਲ ਕੋਈ ਨਾ ਫਿਰ, ਜਿਹੜਾ ਨਾਪ ਹੈਗਾ ਗਾ, ਉਸੇ ਨਾਪ ਦਾ ਬਣਾ ਦੂੰਗੀ।
ਹੋਰ। ਹਾਂ ਹਾਂ, ਉਹਦੇ ਨਾਲ ਆਪਣਾ ਹੀ ਬਣਾ ਲਈ ਬਸ।
ਹਾਂ। ਨਹੀਂ ਚੱਲ ਕਮੀਜ਼ ਦੇਖਦੀ ਪਾ ਕੇ।
ਖੁੱਲਾ ਭੀੜਾ ਬਸ ਸਹੀ ਹੈ, ਸਾਰਾ ਸੈੱਟ ਹੈ, ਸਾਰਾ ਸੂਟ ਵਧੀਆ।
ਹਾਂ, ਵਿੱਚ ਤੇ ਕਮੀਜ਼ ਦੇਖਦੀ ਪਾ ਕੇ।
ਹੂੰ।
ਫਿਰ ਜਮਾ ਸੈੱਟ ਹੋ ਜੂਗੀ ਕਿਉਂ ਲਾਉਣ ਵਾਲੀ ਹੈਗੀ।
ਚੱਲ ਹਾਂ ਹੀ ਕਰ ਲਈ, ਮੈਨੂੰ ਫੋਨ ਮਾਰ ਦੇ ਜਾਂ ਮੈਨੂੰ ਸੁਨੇਹਾ ਭੇਜ ਦੀ, ਫਿਰ ਮੈਂ ਆ ਜਾਊਂਗੀ।
ਹਾਂ, ਜਦੋਂ ਮੈਂ ਕਮੀਜ਼ ਸਿਉਂਤੀ ਕਿ ਨਾ, ਤੈਨੂੰ ਸੁਨੇਹਾ ਭੇਜ ਦੂੰਗੀ ਤੇ ਤੂੰ ਪਾ ਕੇ ਦੇਖ ਜੀ।
ਹਾਂ। ਹੂੰ।
ਤੇ ਫਿਰ ਚੱਲ ਜੇ ਉਹ ਹੋ ਜਾਂਦਾ ਫਿਰ ਐਂ ਵੀ ਖੁੱਲੀ ਪੜੀ ਹੋਵੇ, ਢੇੜਨਾ ਪਟਣਾ ਨਾਲ ਦੀ ਨਾਲ ਤਾਂ ਅਗਲਾ ਕਰ ਦਿੰਦਾ ਹੈਗਾ, ਹਨਾ।
ਹੂੰ।
ਤੇ ਕਈ ਵਾਰੀ ਐਂ ਆ ਲਾਉਣ ਵਾਲੀ ਹੈਗੀ ਹਨਾ, ਵੀ ਕੋਈ ਕੱਪੜਾ ਨਹੀਂ ਥੋੜਾ ਜਿਹਾ ਹੋ ਜਾਂਦਾ ਹੈਗਾ, ਫਿਰ ਖੁੱਲ੍ਹਾ ਹੀ ਕਰਨਾ ਪੈਂਦਾ ਲਾਉਣ ਵਾਲਾ ਤਾਂ।
ਹੂੰ। ਮੈਨੂੰ ਆਇਆ ਸੀ, ਮੈਂ ਕਿਹਾ ਆਹ ਸੂਟ ਜਿਹੜਾ ਸੀਗਾ ਹਨਾ, ਇਹਦੇ ਕਢਾਈ ਆ ਗੋਡਿਆਂ ਤੇ ਇਹਦੇ।
ਹੂੰ। ਅੱਛਾ।
ਹਾਂ, ਫਿਰ ਮੈਂ ਕਿਹਾ ਜਾਂ ਸਲਵਾਰ ਬਣਾ ਲਾਂ ਕਿ ਸ਼ਰਾਰਾ ਜਿਹਾ ਬਣਾ ਲਾਂ, ਮੈਂ ਕਿਹਾ ਉਹ ਵੀ ਸੋਹਣੇ ਲੱਗਦੇ ਹੈਗੇ ਕਢਾਈ ਜੀ ਵਾਲੇ।
ਉਹ ਆਏ ਆ, ਹੁਣ ਮੈਂ ਤਾਂ ਤੈਨੂੰ ਸਹੀ ਰਾਏ ਦਿੰਨੀ ਆ, ਉਹ ਬਣਾਏਗੀ ਹਨਾ, ਸਰਾਰਾ ਜਿਹਾ ਬਣਾ ਲੇਗੀ।
ਹੂੰ। ਹੂੰ। ਹੂੰ।
ਉਹ ਤਾਂ ਹੁਣ ਆਏ ਆ ਚਾਰ ਦਿਨ ਕੇ ਰਿਵਾਜ ਹੁੰਦਾ ਗਾ, ਫਿਰ ਫਿਰ ਜਿਹੜਾ ਹੁਣ ਤੂੰ ਸੂਟ ਸਲਵਾਰ ਬਣਾ ਲੇਗੀ, ਉਹ ਕਿਵੇਂ ਮਰਜ਼ੀ ਪਾਵੇਂ, ਹਨਾ।
ਹੂੰ। ਭਾਵੇਂ ਕਿਤੇ ਮਾਸੀ ਆਇਆ ਵਿਆਹ ਜਾਣਾ ਸੀਗਾ, ਮੈਂ ਕਿਹਾ ਚੱਲ ਸੋਹਣੇ ਲੱਗਦੇ ਆ, ਵਿਆਹ ਸ਼ਾਦੀ 'ਚ ਹੀ ਪਾਏ ਜਾਂਦੇ ਆ, ਇਹੋ ਜਿਹੇ ਕਿਹੜਾ ਵੀ ਘਰੇ ਪਾਏ ਜਾਂਦੇ ਆ।
ਹੂੰ। ਹਾਂ, ਪਾਏ ਤਾਂ ਜਾਂਦੇ ਨੇਗੇ, ਕਹਿੰਦੇ ਹੁੰਦੇ ਨੇਗੇ ਜੇ ਹੁਣ ਆਪਾਂ ਉਹ ਕਰ ਲਾਂਗੇ ਅਹ ਇੱਕ ਚੀਜ਼ ਤੂੰ ਹੁਣ ਇੱਕ ਵਾਰੀ ਵਧੀਆ ਸਮਾ ਲੇਗੀ, ਸੂਟ ਸਲਵਾਰ ਸਮਾ ਲੇਗੀ, ਜਿਵੇਂ ਕਦੋਂ ਮਰਜ਼ੀ ਪਾਈ ਜਾਈਂ, ਜਿਵੇਂ ਮਰਜ਼ੀ ਪਾਈ ਜਾਈਂ, ਹੈਂ।
ਆਏਂ ਜੇ ਸੀਗਾ ਹੋਰ ਹੁਣ। ਹੂੰ।
ਤੇ ਜਿਹੜਾ ਹੁਣ ਆਏ ਇਹ ਬਣਾ ਲੈਂਦੇ, ਇਹ ਵਿਆਹਾਂ ਸ਼ਾਦੀਆਂ ਜਿਹੇ 'ਚ ਹੀ ਪੈਂਦੇ ਨੇ, ਜਦੋਂ ਘਰੇ ਪਾਉਣੇ ਕਿਵੇਂ ਲੱਗਦੇ ਨੇਗੇ ਫਿਰ ਇਹ, ਹਨਾ।
ਹੂੰ। ਇਹ ਤਾਂ ਘਰੇ ਤਾਂ ਪਾ ਕੇ ਹੁਣ ਆਇਆ ਕੰਮ ਧੰਦਾ ਵੀ ਨਹੀਂ ਹੁੰਦਾ ਹੈਗਾ ਇਹੋ ਜਿਹਾ ਕੁਛ ਤਾਂ।
ਫਿਰ ਉਹੀ ਉਹੀ ਗੱਲ ਕਰਦੇ ਆ ਮੈਂ, ਘਰੇ ਤਾਂ ਕਿਵੇਂ ਜਿਹੇ ਲੱਗਦੇ ਨੇਗੇ।
ਹੂੰ।
ਫਿਰ ਤੇਰੀ ਭਾਈ ਮਰਜ਼ੀ ਆ, ਮੈਂ ਤਾਂ ਦਰਜੀ ਨੇ ਤਾਂ ਕਹਿੰਦੇ ਹੁੰਦੇ ਨੇ ਕੱਪੜਾ ਸਿਉਣਾ ਹੀ ਹੁੰਦਾ, ਜਿਹੋ ਜਿਹਾ ਤੂੰ ਕੋਈ ਸਮਾ ਲੂਗਾ ਉਹੋ ਜਿਹਾ ਸਿਉਂ ਦੂਗਾ, ਤੇ ਫਿਰ ਤੂੰ ਜਿਹੋ ਜਿਹਾ ਸਮਾਉਣਾ ਉਹੋ ਜਿਹਾ ਸਿਉਂ ਦਿੱਤਾ।
ਚੱਲ ਫਿਰ ਤੂੰ ਦੇਖ ਲਈ ਮਾਸੀ, ਮਿਣ ਮੁਣ ਕੇ ਜੇ ਮਾੜਾ ਜਿਹਾ ਦੱਸ ਦੀ ਮਾੜਾ ਜਿਹਾ ਫਿਰ।
ਹੂੰ। ਵੀ ਮੈਂ ਤਾਂ ਤੈਨੂੰ ਐਈਂ ਮੱਤ ਦਿੰਨੀ ਆਗੀ ਵੀ ਤੂੰ ਸਲਵਾਰ ਹੀ ਬਣਾ ਲਾ, ਗੋਡਿਆਂ ਤੇ ਕਢਾਈ ਆ, ਰਿਵਾਜ ਵਧੀਆ ਹੈਗਾ, ਤੇ ਇਹਦਾ ਹੁਣ ਗੋਡਿਆਂ ਦੀ ਕਢਾਈ ਵਾਲਾ ਰਿਵਾਜ ਬਹੁਤ ਹੈਗਾ।
ਹੂੰ।
ਇਹੀ ਬਣਵਾ ਲਾ ਸਲਵਾਰ। ਸਲਾਰਾ ਬਣਾਉਣਾ ਮੈਂ ਤਾਂ ਸਲਾਰਾ ਬਣਾ ਦੂੰਗੀ, ਮੈਂ ਤਾਂ ਬਣਾਉਣਾ ਹੀ ਆਗਾ ਬਾਈ।
ਚੱਲ ਫਿਰ ਤੂੰ ਸਲਵਾਰ ਹੀ ਬਣਾ ਲਈ, ਰਹਿਣ ਦੇ, ਸ਼ਰਾਰੇ ਵਾਲਾ ਮੈਂ ਕੋਈ ਹੋਰ ਬਣਵਾ ਲੂੰਗੀ।
ਹਾਂ, ਵਧੀਆ ਸੂਟ ਹੈਗਾ, ਐਵੇਂ ਖਰਾਬ ਕਰੇਗੀ ਸਰਾਰਾ ਜਿਹਾ ਬਣਾ ਕੇ।
ਹਾਂ।
ਖਰਾਬ ਤਾਂ ਚੱਲ ਐਂ ਹੈਗਾ ਵੀ ਇਹਨੂੰ ਸੂਟ ਸਲਵਾਰ ਨੂੰ ਜਿਵੇਂ ਮਰਜ਼ੀ ਪਾਈ ਜਾ।
ਨਾ ਉਹ ਹਮ, ਨਾ ਉਹ ਚੱਲ ਹੋਰ ਬਣਵਾ ਲੂੰਗੀ ਕੋਈ, ਉਹ ਹੋਰ ਬਣਾ ਲਈ। ਮੈਨੂੰ ਤਾਂ ਕਹਿੰਦੇ ਸੀ, ਕਹਿੰਦੇ ਕਿ ਕਿਸੇ ਨੂੰ ਹੋਰ ਫੜਾ ਦੇ, ਸਾਡੇ ਗੁਆਂਢ ਚ ਮਾਸੀ ਉਧਰ ਆ ਕੇ ਉਹ ਨਵੀਂ ਸਿਉਣ ਲੱਗੀ ਆ ਕਹਿੰਦੇ।
ਅੱਛਾ। ਹੂੰ।
ਤੇ ਮੈਂ ਕਿਹਾ ਨਾ ਭਾਈ, ਮੈਂ ਕਿਹਾ ਮੈਂ ਤਾਂ ਪਹਿਲੇ ਦਿਨ ਹੀ ਮਾਂ ਬਲਜੀਤ ਮਾਸੀ ਕੋਲੋਂ ਸਮ- ਸਵਾਉਣੀ ਹੈਗੀ, ਮੈਂ ਕਿਹਾ ਮੈਂ ਤਾਂ ਉਸੇ ਕੋਲ ਹੀ ਜਾਊਂਗੀ ਮੈਂ ਕਿਹਾ।
ਨਵੀਆਂ ਤਾਂ ਬਥੇਰੀਆਂ ਸਿਉਂਦੀਆਂ ਨੇ।
ਹਾਂ, ਉਹੀ ਤਾਂ ਗੱਲ ਹੈ, ਜਣਾ ਖਣਾ ਸਿਉਈ ਜਾਂਦਾ ਗਾ ਮਾਸੀ।
ਹਾਂ।
ਆਇਆ ਜਿਹਦੇ ਹੱਥ ਲੱਗਿਆ ਹੋਵੇ ਕੱਪੜਾ ਉਸੇ ਤੋਂ ਫਿੱਟ ਆਉਂਦਾ ਹੈਗਾ ਫਿਰ।
ਹਾਂ,
ਹੋਰ ਮੈਂ ਕਿਹਾ ਇੰਨਾ ਭਾਰੀ ਸੂਟ ਕਢਾਈ ਵਾਲਾ ਕੋਈ ਐਵੇਂ ਖਰਾਬ ਕਰਕੇ ਧਰ ਦੂਗਾ।
ਫਿਰ ਉਹੀ ਤਾਂ ਗੱਲ ਆ। ਫਿਰ ਮੈਂ ਵੀ ਤੈਨੂੰ ਚੰਗੀ ਤਾਂ ਹੀ ਰਾਏ ਦਿੱਤੀ ਹੈ ਵੀ ਹੁਣ ਇਹਦਾ ਸੂਟ ਸਲਵਾਰ ਸਿਉ ਸਮਿਆ ਤੇ ਵੀ ਆਪਦਾ ਜਿਵੇਂ ਮਰਜ਼ੀ ਪਾਈ ਫਿਰੇਗੀ, ਤੇ ਜਦੋਂ ਇਹ ਉਹਨੇ ਸਰਾਰਾ ਜਿਹਾ ਸਮਾ ਲੇਗੀ, ਵਿਆਹ ਸ਼ਾਦੀ 'ਚ ਤਾਂ ਕੇਰਾਂ ਸੋਹਣਾ ਲੱਗੂਗਾ, ਹੈਂ।
ਹੋਰ ਹੁਣ। ਹੂੰ। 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 ਹੂੰ।
ਫਿਰ ਜਦ ਘਰੇ ਪਾਵੇਂਗੀ ਕਿਵੇਂ ਬੁਰਾ ਨਹੀਂ ਲੱਗੂਗਾ?
ਉਹੀ ਤਾਂ ਗੱਲ ਹੈ ਮਾਸੀ, ਹੁਣ ਮੈਂ ਕਿਹਾ ਜੇ ਕਿਸੇ ਨੂੰ ਹੋਰ ਨੂੰ ਫੜਾ ਦਿੰਦੀ।
ਹੈਂ। ਉਹ ਸਮਿਆਵੇਂਗੀ ਸਰਾਰਾ ਵਾਲਾ ਸੂਟ, ਉਹ ਤੂੰ ਕਹਣਾ ਕੋਈ ਸਸਤਾ ਸਮਾ ਲਈ।
ਹੂੰ।
ਹੂੰ। ਸਸਤਾ ਸਮਾ ਲਈ, ਇੱਕ ਅੱਧੀ ਵਾਰੀ ਪਾ ਲਈ ਕੋਈ ਮਾੜਾ ਮੋਟਾ ਪ੍ਰੋਗਰਾਮ ਤੇ, ਮੁੜ ਕੇ ਉਹਦਾ ਘਰੇ ਦੱਬਦੀ।
ਘਰੇ ਵੀ ਪੈ ਜੂ।
ਚੱਲ ਮਾਸੀ ਹਾਂ ਕਰ ਲੂੰਗੀ ਐਨਾ।
ਹੈਂ ਹਾਂ ਵੀ
ਮੈਂ ਕਿਹਾ ਚੱਲ ਪੈਸੇ ਵੀ ਲਾਇਆ, ਵਧੀਆ ਸੂਟ ਬਣ ਜੇ ਹਨਾ।
ਵੀ ਮੈਂ ਤਾਂ ਭਾਈ ਤੈਨੂੰ ਚੰਗੀ ਰਾਏ ਦਿੰਨੀ ਆਗੀ ਹਨਾ, ਫੇਰ ਤੇਰੀ ਮਰਜ਼ੀ ਆ, ਫੇਰ ਤੂੰ ਜਿਵੇਂ ਆਖੇਂਗੀ ਉਵੇਂ ਕਰ ਦਾਂਗੇ ਆਪਾਂ ਤਾਂ, ਆਪਾਂ ਨੇ ਤਾਂ ਕੰਮ ਹੀ ਕਰਨਾ।
ਹੋਰ ਹੁਣ। ਹੂੰ। ਨਾ ਚੱਲ ਆਇਆ ਤੂੰ ਸਲਵਾਰ ਸੂਟ ਹੀ ਬਣਾ ਦੇ ਚੱਲ ਵਧੀਆ, ਤੇ ਸਲਵਾਰ ਹਲਕੀ ਜਿਹੀ ਕਰਦੀ ਵਧੀਆ।
ਹਾਂ ਸਲਵਾਰ ਸੂ
ਜਾਂ ਹਾਂ ਜਾਂ ਸਟੇਟ ਕਰਵਾ ਲਈ।
ਸਲਵਾਰ ਹਲਕੀ ਕਰ ਦੂੰਗੀ ਜਾਂ ਸਟੇਟ ਬਣਾ ਲਾ।
ਸਟੇਟ ਕਰ ਦੀ।
ਹਾਂ ਉਹ ਕਰ ਦੂੰਗੀ, ਉਹ ਵੀ ਵਧੀਆ ਬਣ ਜੂਗੀ ਕਿਉਂ।
ਹਾਂ ਉਹ ਵੀ ਸਟੇਟ ਹੀ ਕਰਦੀ, ਚੱਲ ਠੀਕ ਆ।
ਹਾਂ ਉਹ ਬਣਾ ਦੂੰਗੀ।
ਹੋਰ ਵਧੀਆ ਰਹਿੰਦੀ ਹੈਗੀ।
ਹੋਰ ਚਾਹ ਬਣਾ ਕੇ ਲਿਆਵਾਂ?
ਨਾ ਨਾ ਬਸ ਬਸ ਜਾਂਦੀ ਆ, ਸਾਰੇ ਕੰਮ ਛੱਡ ਕੇ ਆਈ ਸੀ। ਮੈਂ ਕਿਹਾ ਵਿਆਹ ਨੇੜੇ ਆਈ ਜਾਂਦਾ ਗਾ, ਜਾਣਾ ਹੈਗਾ ਛੇਤੀ, ਤੇ ਹੋਰ ਤਿਆਰੀ ਵੇਰੀ ਫਿਰ ਤੈਨੂੰ ਪਤਾ ਹੀ ਆ ਮਾਸੀ ਕਿੰਨੀ ਹੋ ਜਾਂਦੀ ਆ।
ਕੁਛ ਤਾਂ ਵਿਆਹਾਂ ਜਿਹਾ ਦਾ ਹੁਣ ਸੀਜ਼ਨ ਜਾਂ ਕੱਪੜਿਆਂ ਦਾ, ਹੁਣ ਮੈਥੋਂ ਵੀ ਘੱਟ ਹੀ ਬੈਠਿਆ ਜਾਂਦਾ ਹੈਗਾ, ਮਸਾਂ ਦਿਖਦੀ ਪੈਂਦੀ ਜੇ ਇੱਕ ਅੱਧਾ ਸੂਟ ਜਿਹਾ ਬਣਾਉਣੇ ਲਾਉਣ ਵਾਲਾ ਤਾਂ।
ਹੋਰ। ਹੂੰ, ਮੈਂ ਕਿਹਾ ਚੱਲ ਮਾਸੀ ਚੱਲ ਉਹਨਾਂ ਨੂੰ ਕੱਢ ਦੂਗੀ, ਮੈਂ ਕਿਹਾ ਹੌਲੀ ਹੌਲੀ ਚੱਲ।
ਹੋਰ ਹਾਂ ਕੱਢੋ ਤਾਂ ਭਾਈ ਮੈਂ ਹੌਲੀ ਹੌਲੀ ਐਂ ਟਕਾਈ ਨਾਲ ਇੱਕ ਲੱਖ ਤਾਂ ਮੈਥੋਂ ਹੁਣ ਚਿੱਤ ਜਿਹਾ ਘਬਰਾਉਣ ਲੱਗ ਜਾਂਦਾ ਹੈਗਾ।
ਹੋਰ। ਹੂੰ।
ਅੱਗੇ ਤਾਂ ਨਹੀਂ ਤੇ ਮੈਂ ਖਿੱਚਦੀ, ਅੱਗੇ ਤਾਂ ਨਾ ਮੇਰਾ ਮਨ ਖਿੱਚਦਾ ਸੀਗਾ ਤੇ ਕਰਕੇ ਦਵਾ ਦਵ ਕੰਮ ਬਹਿ ਜਾਂਦੀ, ਤੇ ਹੁਣ ਚਿੱਤ ਜਿਹਾ ਖਿੱਚਦਾ ਹੈਗਾ।
ਚੱਲ ਨੀ ਮਾਸੀ ਜਾਵਾਂ ਮੈਂ ਤਾਂ ਹੋਰ ਹੁਣ।
ਹੂੰ ਬਹਿ ਜਾਂਦੀ ਤਾਂ ਬਣਾ ਦੂੰ, ਕੋਈ ਨੀ ਬੇਫਿਕਰੀ ਰਹਿ, ਕੱਪੜਾ ਤਾਂ ਵਧੀਆ ਬਣਾ ਕੇ ਦਊਂਗੀ, ਕੱਪੜੇ ਨੀ ਆਏ ਉਹ ਕਰ, ਅੱਗੇ ਵੀ ਤਾਂ ਸਮਾਉਣੀ ਆ, ਅੱਗੇ ਵੀ ਤਾਂ ਸਮਾਏ ਨੇ।
ਨਾ ਬਸ ਫੇਰ ਆਉਂਗੀ। ਠੀਕ ਆ ਕੋਈ ਨੀ। ਉਹ ਤਾਂ ਹਾਂ ਅੱਗੇ ਵੀ ਸਮਾਏ ਨੇ, ਕਿੰਨੇ ਵਧੀਆ ਬਣਾ ਕੇ ਦਿੱਤੇ ਐ।
ਹੁਣ ਤੇਰੇ ਵਿਆਹ ਦੇ ਵੀ ਮੈਂ ਹੀ ਸਿਉਂਤੇ ਤੇ ਸਾਰੇ ਬਰੀਆਂ ਵਾਲੇ ਤੇਰੇ ਮੈਂ ਸਿਉਂਤੇ ਤੇ ਮੈਥੋਂ ਸਮਾਏ ਤੇ ਤੁਹਾਡੇ ਘਰਦਿਆਂ ਨੇ, ਇਹਨਾਂ ਨੇ ਤੇਰੇ ਸਹੁਰਿਆਂ ਨੇ, ਹੋਰ ਤੇ ਸਾਰੇ ਸੂਟ ਸਮਾਏ ਬਰੀ ਵਾਲੇ।
ਹੋਰ। ਹੂੰ। ਹਾਂ ਦੱਸਦੀ ਹੁੰਦੀ ਆ ਮੰਮੀ ਹੋਰੀਆਂ। ਹੋਰ। ਤਾਂ ਤਾਂ ਫਿਰ ਮੇਰੇ ਵਧੀਆ ਫਿੱਟ ਆਉਂਦੇ ਨੇ ਮਾਸੀ, ਪਸੰਦ ਆਉਂਦੇ ਆ ਪਹਿਲੇ ਦੋਨੇ ਤੇਰੇ ਸਿਉਂਤੇ, ਉਹ ਤਾਂ ਮੈਂ ਤੇਰੇ ਕੋਲ ਲੈ ਕੇ ਆ ਗਈ, ਨਹੀਂ ਮੈਂ ਹੋਰ ਕੋਲ ਨਾ ਵਗ ਜਾਂਦੀ।
ਹੂੰ ਹਾਂ
ਹੋਰ ਹੁਣ ਜਦੋਂ ਇੰਨਾ ਵਧੀਆ ਕੱਪੜਾ ਸਿਉਣੀ ਆ।
ਉਹ ਤਾਂ ਚੱਲ ਭਾਈ ਤੁਹਾਡੀ ਮਰਜ਼ੀ ਆ ਹਨਾ, ਆਪਾਂ ਨੂੰ ਤਾਂ ਕੋਈ ਇਤਰਾਜ਼ ਨਹੀਂ, ਕੋਈ ਕਿਸ ਤੋਂ ਮਰਜ਼ੀ ਸਮਾ ਲਵੇ, ਪੈਸਾ ਦੇਣਾ ਪਾਰ ਲੰਘਣਾ, ਤੇ ਜੀ ਤੋਂ ਮਰਜ਼ੀ ਸਮਾ ਲੇ।
ਨਾ ਨਾ। ਹੂੰ। ਆਇਆ ਮਾਸੀ ਜੀ ਤੋਂ ਚੀਜ਼ ਪਸੰਦ ਆਵੇ ਉਸੇ ਕੋਲ ਹੀ ਜਾਈਦਾ ਹੈਗਾ ਫਿਰ।
ਹੁਣ ਮੈਂ ਤਾਂ ਹੀ ਹੁਣ ਘੱਟ ਫੜਦੀ ਹਾਂ, ਜਿਹੜੇ ਮੇਰੇ ਪੱਕੇ ਪੱਕੇ ਘਰ ਲੱਗੇ ਨੇ ਗਾਹਕ, ਉਹਨਾਂ ਉਹਨਾਂ ਦੇ ਫੜਦੀ ਆ ਮੈਂ, ਬਾਹਲੇ ਮੈਂ ਫੜਦੀ ਨਹੀਂ ਕੱਪੜੇ, ਤੇ ਬਾਹਲੇ ਮੈਥੋਂ ਬਣਦੇ ਨੀ ਗੇ, ਹੁਣ ਓਨੇ ਕੀ ਬਣਦੇ ਨੇਗੇ ਬਸ, ਜਿੰਨੇ ਕੁ ਬਣਦੇ ਨੇ ਓਨੇ, ਉਹ ਘਰਾਂ ਨੂੰ ਜਵਾਬ ਨਹੀਂ ਦਿੱਤਾ ਜਾਂਦਾ ਹੈਗਾ।
ਹੂੰ। ਹੂੰ।
ਤੇ ਹੋਰ ਹਾਂ ਚੰਨਾ ਕੋਈ ਨੀ ਬਣਾ ਦੂੰਗੀ ਤੇਰਾ ਸੂਟ ਮੈਂ।
ਜਵਾਬ ਤਾਂ ਫਿਰ ਕਿੱਥੇ ਦਿੱਤਾ ਜਾਂਦਾ ਹੈ ਪੱਕਿਆਂ ਨੂੰ ਤਾਂ। ਚੱਲ ਚੰਗਾ ਮਾਸੀ ਆ ਸੰਭਾਲ ਲਾ। ਹੋਰ ਮੈਂ ਜਾਣੀ ਆ ਨੇ।
ਹਾਂ ਠੀਕ ਆ।
ਧਰ ਲੈਣੇ ਚੰਗਾ ਚੱਲ।
ਲੈ ਵੇ ਮਣਾ ਚੱਲ ਦਵਾ ਦਵਾ ਸਿਉਵਾਂ ਮੈਂ ਇੰਨੇ, ਲੈ ਸਲਵਾਰ ਵੀ ਸਿਉਂ ਹੀ ਦੇਵਾਂ ਹੁਣ, ਫਿਰ ਉਹਦਾ ਸੂਟ ਸਿਉਂਗੀ ਚੱਕ ਕੇ ਤੇ ਚੱਲ ਚੱਲ ਆਪਾਂ ਨੇ ਤਾਂ ਕੰਮ ਹੀ ਕਰਨਾ ਗਾ। ਹੈਂ ਮਨ ਮਾਰ ਕੇ ਬਹਿ ਜਾਂਦੇ ਆਗੇ ਮਣਾ, ਦਰ ਦਰ ਵੀ ਫਿਰਾਂਗੇ, ਅੱਜ ਕੱਲ੍ਹ ਕਿਸੇ ਦੇ ਟਾਈਮ ਹੈ ਨਹੀਂ ਜਾਣ ਦਾ, ਆਪਦੇ ਘਰੇ ਮੌਜ ਨਾਲ ਬੈਠੇ ਆਂਗੇ, ਘੱਟ ਕੰਮ ਕਰ ਲੈਂਦੇ ਆਂਗੇ, ਚੱਲ ਬਣ ਵਿਹਲੇ ਤਾਂ ਨਹੀਂ ਹੈਗੇ, ਜਿੰਨਾ ਕੁ ਬਣਦਾ ਉਨਾ ਹੀ ਸਹੀ। ਸੂਟ ਤਾਂ ਇਹ ਫੜਾ ਗਈ, ਕਾਹਲ ਵਾਲਾ ਤਾਂ ਮੈਨੂੰ ਵੀ ਡਿੱਕਾ ਫੜਿੱਕਾ ਜਿਹਾ ਹੋ ਜਾਂਦਾ ਗਾ ਕੋਈ ਨਾ ਕੋਈ ਹਨਾ। ਜੇ ਇਹਦਾ ਸੂਟ ਮੈਂ ਪਹਿਲਾਂ ਇਸੇ ਦਾ ਸਿਉਂਦਾ, ਇਹਨੂੰ ਧਰ ਦਿੰਨੀ ਆ, ਇਹਦੀ ਤਾਂ ਕਾਹਲ ਨਹੀਂ ਹਜੇ, ਇਹ ਤਾਂ ਟਕਿਆਈ ਨਾਲ ਸਿਉਣਾ ਗਾ। ਇਹ ਤਾਂ ਭਾਵੇਂ ਕਹਿੰਦੀ ਮਹੀਨੇ ਨੂੰ ਦੇ ਦੀ, ਇਹ ਤਾਂ ਗਰਮੀ ਜੀ ਵਾਲਾ ਗਾ।
ਹੂੰ ਇਹ ਚ- ਸਿਉਣ ਮੈਂ ਤਾਂ ਲੱਗ ਗਈ ਸੀਗੀ, ਮੈਂ ਆਖਿਆ ਇਹਦੀ ਫਿਟਿੰਗ ਜੀ ਕੋ ਆਊਗੀ, ਪਾ ਕੇ ਦੇਖ ਲੂ। ਉਹ ਕਹਿੰਦੀ ਮੈਂ ਦੋ ਸੂਟ ਹੋਰ ਫੜਾ ਕੇ ਜਾਊਂ ਕੇਰਾਂ ਇੰਨੇ ਆਹ ਸਿਉਂ ਤੋਂ ਵੀ। ਫਿਰ ਮੈਂ ਪਹਿਲਾਂ ਇਸੇ ਦਾ ਸਿਉਂ ਦਿੰਦੀ ਹਾਂ ਕੱਟ ਕੇ, ਹਨਾ। ਇਹਨੇ ਤਾਂ ਜਾਣਾ, ਵਿਆਹ ਜਾਣਾ ਗਾ, ਲਾਉਣ ਵਾਲਾ ਸੂਟ ਆਗਾ ਆਹ ਤਾਂ। ਬਿਨਾਂ ਲਾਉਣ ਵਾਲਾ ਤਾਂ ਮੈਂ ਫੇਰ ਵੀ ਕੱਢ ਦੂੰਗੀ। ਪਹਿਲਾਂ ਇਸੇ ਦਾ ਮਿਣ ਕੇ ਨਾ ਸੂਟ ਕੱਟ ਕੇ ਇਹੀ ਸਿਉਂ ਲੈਂਦੀ ਆਗੀ। ਇਹ ਕਰਦੀ ਹਾਂ, ਇਹਨੂੰ ਚੱਕ ਕੇ ਧਰ ਦਿੰਦੀ ਆਗੀ। ਇਹਨੂੰ ਮੈਂ ਇਹਦਾ ਸਿਉਂ ਕੇ ਬਾਅਦ ਚ ਸਿਉਂ ਦੂੰਗੀ। ਵਿੱਚ ਜਿਹੜੇ ਦੋ ਤਿੰਨ ਜੇ ਹੋਰ ਪਏ ਨੇ ਕਾਲ ਵਾਲੇ, ਉਹ ਕੱਢ ਦਿੰਦੀ ਆਗੀ। ਐਂ ਕਰਦੀ ਆਗੀ, ਹਨਾ। ਹੋਰ ਲੈ ਇਹੀ ਮਿਣ ਲੈਂਦੀ ਆਗੀ, ਮਿਣ ਕੇ ਲੈ, ਇਹਨੂੰ ਮਿਣ ਕੇ ਤੇ ਸਿਉਂ ਕੇ। ਚੱਲ ਲੈ, ਕਮੀਜ਼ ਤਾਂ ਕੁੜੇ ਬੜਾ ਹੀ ਭਾਰੀ ਆ ਗਈ। ਲੈ ਬਹੁਤ ਭਾਰਾ ਸੂਟ ਆਗਾ। ਹੂੰ ਇਹੀ ਬਣਾ ਦਿੰਦੀ ਆ। ਚੱਲ ਬਣੇ ਕੱਪੜਾ ਹੀ ਬਹੁਤ ਮਹਿੰਗਾ ਆ ਰਿਹਾ ਗਾ ਹੁਣ, ਹਨਾ, ਨਵੇਂ ਤੋਂ ਨਵਾਂ ਆਉਂਦਾ ਗਾ। ਲੈ ਕਿੰਨਾ ਸੋਹਣਾ ਹੈਵੀ ਸੂਟ ਆ, ਲੈ ਕਿੱਡਾ ਭਾਰੀ ਹੈਗਾ, ਸਾਰਾ ਗਲਾ ਕੱਢਿਆ। ਲੈ ਭਾਰੀ ਸੂਟ ਆ, ਟਕਾਈ ਨਾਲ ਹੀ ਸਿਉਣਾ ਪਊਗਾ। ਚੱਲ ਸਿਉਣੀ ਆ। ਚੱਲ ਇਹ 'ਚ ਹੀ ਪਾ ਦੇ ਲਾ, ਇਹ 'ਚ ਪਾ ਤਾ ਆ, ਮੇਚੇ ਵਾਲਾ ਵੀ ਪਾ ਦਿੰਨੇ ਆ। ਲੈ ਇਹ ਤਾਂ ਇਹਦਾ ਸੂਟ ਕਰਤਾ ਪ੍ਰੈਸ ਕਰਕੇ ਤਿਆਰ। ਤੱਤੀ ਆ ਪ੍ਰੈਸ, ਇੱਧਰ ਇੱਕ ਪਾਸੇ ਲਾ ਦਿੰਨੇ ਆ, ਪਲੱਗ ਕੱਢ ਹੀ ਦਿੰਦੇ ਆ, ਇੱਥੇ ਧਰ ਦਿੰਦੇ ਆ। ਚੱਲ ਆਊਗੀ ਜੇ ਲੈ ਜੂਗੀ। ਹੁਣ ਮੈਂ ਜਿਹੜਾ ਸੂਟ ਪਿਆ ਗਾ ਕਿ ਨਾ ਉਹ ਤਿਆਰ ਕਰਾਂ, ਉਹ ਬਣਾਵਾਂ, ਵਿਚਾਲੇ ਛੱਡਿਆ ਗਾ। ਇਹਦਾ ਤਾਂ ਤਿਆਰ ਕਰਤਾ ਤੇ ਕੋਲੇ ਹੀ ਧਰਨਾ, ਜੇ ਕਈ ਵਾਰੀ ਆ ਜਾਂਦੀ ਹੈਗੀ ਲੈਣ। ਹੁਣ ਉਹਨੂੰ ਪਤਾ ਤਾਂ ਲੱਗ ਗਿਆ ਵੀ ਮੇਰਾ ਸੂਟ ਬਣਾਤਾ, ਕੁੜਤੀ ਪਾ ਕੇ ਦੇਖ ਗਈ ਤੀ। ਚਲ ਉੱਥੇ ਹੀ ਧਰ ਲੈਨੇ, ਫਿਰ ਮੈਨੂੰ ਉੱਠਣਾ ਔਖਾ ਹੈਗਾ ਬਿੰਦੇ ਬਿੰਦੇ। ਆਹ ਪਿਆ, ਇੱਥੇ ਹੀ ਧਰ ਲੈਨੇ। ਚੱਲ ਆ ਜੂਗੀ ਫਿਰ ਲੈ ਜੂਗੀ। ਹੁਣ ਮੈਂ ਆਹ ਪੂਰ ਚੜਾਵਾਂ ਜਿਹੜਾ ਮੇਰਾ ਰਹਿੰਦਾ ਗਾ। ਫਿਕਰ ਜਿਹਾ ਹੋ ਜਾਂਦਾ ਮੈਨੂੰ, ਜਿਹੜਾ ਕੋਈ ਕਾਹਲ ਜਿਹੀ ਵਾਲਾ ਆਇਆ, ਕਹਿੰਦੇ ਨਾ ਇੰਨੇ ਚ ਨਾ ਚਾਹੀਦਾ, ਭਾਵੇਂ ਵੱਧ ਦਿਨ ਨੂੰ ਚਾਹੀਦਾ, ਫਿਰ ਵੀ ਉਹਦੀ ਟੈਨਸ਼ਨ ਜਿਹੀ ਹੋ ਜਾਂਦੀ ਆ ਵੀ ਅਗਲੇ ਦਿਨ ਦੇਵੋ ਪਰੇ ਨਿਬੇੜ ਕੇ। ਫਿਕਰ ਵਾਲਾ ਸੂਟ ਨਿਬੇੜ ਕੇ ਰੱਖ ਦੇ, ਦੂਜੇ ਤਾਂ ਚੱਲ ਹੌਲੀ ਹੌਲੀ ਸਿਉਂਤੇ ਜਾਂਦੇ ਨੇ।
ਉਹ ਬੈਠੀ ਆ ਮਾਸੀ ਮਸ਼ੀਨ ਤੇ। ਲੈ ਨੀ ਮਾਸੀ, ਕਰਤਾ ਮੇਰਾ ਸੂਟ ਤਿਆਰ? ਲੈ ਫੜਾ।
ਕਰਤਾ ਤੇਰਾ ਸੂਟ ਤਾਂ ਤਿਆਰ।
ਮਾਸੀ ਮੈਨੂੰ ਕਾਹਲ ਆ, ਛੇਤੀ ਫੜਾ ਦੇ ਕਰਾਂ।
ਮੈਨੂੰ ਪਤਾ ਸੀ, ਮੈਂ ਕਿਹਾ ਆਊਗੀ ਲੈਣ।
ਹੋਰ।
ਮੈਂ ਵੀ ਤਿਆਰ ਕਰਕੇ ਕਿ ਨਾ ਹੁਣੀ ਆਹ ਲੱਗੇ ਚੜਾਉਣ ਤੇਰਾ, ਉਹ ਤਾਂ ਮੈਂ ਸੜਤਾ ਤੀਗਾ ਹਰ ਕੇ ਤੇਰਾ ਸਿਉਣ ਲੱਗੀ ਮੈਂ।
ਹੂੰ। ਅੱਛਾ ਚੱਲ ਵਧੀਆ ਹੋ ਗਿਆ ਸੌਂ ਤਾਂ ਮੇਰਾ।
ਮੈਂ ਕਿਹਾ ਚੱਲ ਬਣਾ ਦਾਂ।
ਲੈ ਮਾਸੀ ਜਾਣਾ ਛੇਤੀ ਛੇਤੀ ਕਰਾਂ ਹੋਰ।
ਹੋਰ ਬਹਿ ਜਾਂਦੀ ਤਾਂ।
ਨਾ ਚੰਗਾ, ਚੱਲ ਫੇਰ ਆਉਂਗੀ ਮੈਂ, ਜਾਨੀ ਆ।
ਚੱਲ ਕੋਈ ਨਾ, ਠੀਕ ਆ, ਚੰਗਾ। ਹੁਣ ਕਮੀਜ਼ ਤਾਂ ਤੂੰ ਪਾ ਕੇ ਦੇਖ ਗਈ ਤੀਗਾ, ਪਤਾ ਹੀ ਹੈਗਾ ਫਿੱਟ ਹੈਗਾ।
ਲੈ ਹੁਣ ਤਾਂ ਖੜੀ ਬੈਠੀ ਵੀ ਨਹੀਂ ਹੈਗੀ, ਉਦੋਂ ਹੀ ਮੁੜ ਗਈ। ਪਤਾ ਨਹੀਂ ਐਡੀ ਕੀ ਕਾਹਲ ਆ ਗਈ। ਹੂੰ, ਜਾਣਾ ਹੋ ਕਿਸੇ ਪਾਸੇ ਹੋਰ। ਹੁਣ ਤਾਂ ਕਹਿੰਦੇ ਇੰਨੇ ਦਿਨਾਂ ਨੂੰ ਚਾਹੀਦਾ ਗਾ, ਜੇ ਪਹਿਲਾਂ ਬਣਾਤਾ ਤਾਂ ਪਹਿਲਾਂ ਹੀ ਲੈ ਗਈ। ਲੈ ਕਾਹਲ ਹੀ ਕਾਹਲ ਕਰਦੇ ਨੇ। ਮੈਂ ਤਾਂ ਆਪਦੀ ਉਹਦੇ ਨਾਲ ਬਣਾਇਆ, ਮੈਂ ਕਿਹਾ ਚੱਲ ਫਿਕਰ ਜਾ ਮੁੱਕ ਗਿਆ ਮੇਰਾ। ਚੱਲ ਆਪਾਂ ਤਾਂ ਫੜਾਉਣਾ ਹੀ ਸੀਗਾ, ਲੈ ਗਈ ਲੈ ਜਾਂਦੇ। ਚੱਲ ਆਪਦਾ ਸਿਉਂ ਜਵਾਕ ਜੇ ਤਾਂ ਨਾ ਨਿੱਕ ਸੁੱਕ ਜਾ ਲੈ ਐਂ ਧਰ ਗਿਆ, ਧਰ ਜਾਂਦਾ ਗਾ, ਇੰਨੇ ਨਿੱਕ ਸੁੱਕ ਧਰ ਜਾਂਦਾ, ਗੱਲਾਂ ਸੜਦੇ। ਲੈ ਭਰਿਆ ਪਿਆ ਮੇਜ਼, ਮੈਂ ਖਾਲੀ ਕਰਦੀ ਰਹਿ ਜਾਂਦੀ ਹੈਗੀ ਤੇ ਇੰਨਾ ਨਾ ਸਮਾਨ ਸੱਟ ਦਿੰਦਾ ਗਾ। ਲੈ, ਮੈਂ ਤਾਂ ਚੱਕਦੀ ਰਹਿ ਜਾਂਦੀ ਹੈਗੀ। ਸੱਚੀ ਕੀ ਹੈਗਾ, ਬਾਹਲੇ ਹੈਗਾ ਉਹ ਹੁੰਦਾ। ਮੇਰਾ ਕੱਪੜਿਆਂ ਦਾ ਸੀਜ਼ਨ ਹੈਗਾ ਤੇ ਐ ਨਹੀਂ ਦੇਖਦੇ ਹੈਗੇ ਵੀ ਇਹਦਾ ਤਾਂ ਕੱਪੜਿਆਂ ਦਾ ਸੀਜ਼ਨ ਹੈਗਾ, ਵੀ ਮੈਂ ਮਾੜਾ ਮੋਟਾ ਚੱਕ ਜਿਆ ਕਰੀਏ। ਖਲਿਆਰਾ ਪਾ ਜਾਂਦੇ ਨੇ, ਖਲਿਆਰਾ ਨਹੀਂ ਪਾ ਜਾਂਦੇ।
ਮਾਸੀ ਪਤਾ ਨੀ ਕਿਹਦੇ ਨਾਲ ਬੋਲੀ ਜਾਂਦੀ ਹੈਗੀ।
ਹੋਰ ਨੀ ਬਾਹਲਾ ਖਲਿਆਰਾ ਪਾਉਂਦੇ ਨੇ।
ਨੀ ਕਿਵੇਂ ਆ ਮਾਸੀ?
ਠੀਕ ਆ, ਵਧੀਆ, ਤੂੰ ਦੱਸ।
ਕੀ ਕਰਦੀ ਫਿਰਦੀ ਆ?
ਕੁਛ ਨੀ, ਆ ਦੇਖ ਕਿਵੇਂ ਨਿੱਕ ਸੁੱਕ ਕਰ ਧਰਿਆ ਪਿਆ ਗਾ। ਮੁੰਡਾ ਤਾਂ ਸਾਡਾ ਤਾਂ ਬਾਹਲਾ ਖਲਿਆਰਾ ਪਾ ਕੇ ਜਾਂਦਾ ਗਾ, ਉੱਥੇ ਸਿੱਟ ਜਾਂਦਾ ਗਾ।
ਹੂੰ, ਆਈ ਆ ਕੰਮ ਕਾਰ ਵਾਲਿਆਂ ਦੇ ਤਾਂ ਮਾਸੀ।
ਐਂ ਦੇਖਦਾ ਵੀ ਉਹਦਾ ਤਾਂ ਹੁਣ ਵਿਆਹਾਂ ਦਾ ਸੀਜ਼ਨ ਹੈਗਾ, ਕੱਪੜਿਆਂ ਦਾ ਜ਼ੋਰ ਹੈਗਾ ਹੈਂ, ਵੀ ਕੱਪੜੇ ਸਿਉਂਦੀ ਆ।
ਹੋਰ
ਮੈਂ ਕਿਹੜੇ ਵੇਲੇ ਲੈ ਦੱਸ ਕਰਕੇ ਬੈਠਾ, ਇੱਕ ਤਾਂ ਹੁਣ ਅੱਗੇ ਵਾਲਾ ਮੇਰਾ ਸਰੀਰ ਹੈ ਨੀ ਗਾ।
ਉਹੀ ਤਾਂ ਗੱਲ ਆ, ਸਾਰੀ ਫਿਰ ਸਾਫ਼ ਸਫਾਈ ਵੀ ਇਕੱਲੀ ਨੂੰ ਕਰਨੀ ਪੈਂਦੀ ਹੈਗੀ ਹੁਣ।
ਹਾਂ, ਚੱਲ ਹਜੇ ਤਾਂ ਛੱਡ ਖਹਿੜਾ, ਤੂੰ ਤੂੰ ਵਿਆਹ ਜਾਇਆ ਈ?
ਹੋਰ ਹੁਣ ਹਾਂ, ਮੈਂ ਤਾਂ ਜਾਏ ਵਿਆਹ, ਮੈਂ ਤਾਂ ਇੱਕ ਸੂਟ ਹੋਰ ਫੜਾਉਣ ਆਈ ਆ ਤੈਨੂੰ।
ਅੱਛਾ, ਉਹ ਵਧੀਆ ਤੀਗਾ, ਵਧੀਆ ਗਾ।
ਹੋਰ ਤੇ ਉਹ ਤਾਂ ਹਾਂ ਬੜਾ ਸੋਹਣਾ ਆ ਗਿਆ ਮਾਸੀ ਉਹ ਤਾਂ।
ਊਂ ਤਾਂ ਕੁੜਤੀ ਤਾਂ ਤੇਰੇ ਪਵਾ ਕੇ ਦੇਖੀ ਦੀ ਮੈਂ, ਚਿੱਟੀ ਦੀ ਦੇਖੀ ਦੀ ਹਾਂ।
ਹਾਂ ਹਾਂ, ਉਹ ਤਾਂ ਮੈਂ ਦੇਖ ਕੇ ਗਈ ਸੀਗੀ। ਹੋਰ ਉਹ ਤਾਂ ਮੈਨੂੰ ਬਹੁਤ ਸੋਹਣਾ ਲੱਗਾ, ਸਾਰਿਆਂ ਨੇ ਸਲਾਹ ਤੇਰਾ ਸੂਟ ਸਿਉਂਤਾ ਹੋਇਆ।
ਤੇ
ਹੋਰ ਹੁਣ ਕਹਿੰਦੀਆਂ ਨੀ ਕਿਹ ਤੋਂ ਸਵਾਇਆ, ਕਿਹ ਤੋਂ ਸਵਾਇਆ।
ਫੇਰ ਸਿਉਣੀ ਆ ਭਾਈ, ਜਦੋਂ ਹੁਣ ਫਿੱਟ ਸਿਉਂਤਾ ਗਿਆ ਆਪੇ ਸੋਹਣਾ ਹੈਗਾ ਹਨਾ।
ਮੈਂ ਕਿਹਾ ਭੈਣੇ ਮੈਂ ਤੇ ਮਾਸੀ ਇੱਕੋ ਹੀ ਸਵਾਉਣੀ ਆ, ਮੈਂ ਕਿਹਾ ਮੈਂ ਤਾਂ ਉਸੇ ਨੂੰ ਸਵਾਉਣੀ ਆ ਪਹਿਲੇ ਦਿਨ ਹੀ, ਮੈਂ ਕਿਹਾ।
ਹੂੰ, ਹਿਸਾਬ ਆ ਜਾਂਦਾ ਇਹ ਜਦੋਂ ਹੁਣ ਆਪਾਂ ਸਿਉਂਦੇ ਰਹੀਏ ਕੱਪੜੇ।
ਹੋਰ ਤੇ ਆਹ ਲੈ ਆਹ ਸੂਟ ਮੈਂ ਇੱਕ ਹੋਰ ਹੈਗਾ, ਮੈਨੂੰ ਵਿਆਹ 'ਚ ਦਿੱਤਾ ਸੀ।
ਇੱਕ ਹੋਰ ਫੜਾ ਗਈ ਹੈਂ, ਚੱਲ ਸਿਉਂ ਦੂੰਗੀ, ਬਹਿ ਜਾ।
ਆਹੋ। ਹੋਰ ਤੇ ਆਹ ਸਿਉਂਦੀ ਇੱਕ।
ਚੱਲ ਮੰਜਾ ਡਾਹਾਂ ਮੈਂ, ਹੈਂ, ਡਾਹ ਲੈਂਦੀ ਹਾਂ ਮੰਜਾ ਤਾਂ, ਹੈਂ,
ਨਹੀਂ ਨਾ ਮਾਸੀ, ਬਸ ਜਾਨੀ ਹੈਗੀ। ਨਾ ਨਾ, ਬਸ ਜਾਨੀ ਹੈਗੀ ਮੈਂ ਤਾਂ, ਹੋਰ ਸਿਉਂਦੀ।
ਬਹਿ ਜਾ, ਬੈਠਣਾ ਗਾ। ਹੂੰ,
ਨਾ ਬਸ ਮਾਸੀ ਤੂੰ ਸਿਉਂਦੀ ਬਸ, ਮੈਂ ਜਾਨੀ ਹੈਗੀ। ਹੋਰ ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਚੱਲ ਸਿਉਂ ਦੂੰਗੀ ਫਿਰ ਮੈਂ ਤੇਰਾ ਸੂਟ ਸਿਉਂ ਦੂੰਗੀ।
ਹੋਰ ਇਹ ਤਾਂ ਆਪਣਾ ਟਿਕਾਈ ਨਾਲ ਸਿਉਂਦੀ, ਚੱਲ ਕੋਈ ਨੀ।
ਹਾਂ ਹਾਂ, ਟਕਾਈ ਨਾਲ ਹੀ ਸਿਉਂ ਦੂੰਗੀ ਹਨਾ।
ਹਾਂ, ਚੱਲ ਚੰਗਾ ਮਾਸੀ, ਕਰ ਲੈ ਕੰਮ ਤੂੰ।
ਹਾਂ, ਅੱਛਾ ਦੇਖਾਂ ਨੀ ਸੂਟ ਤਾਂ ਦੇਖ ਲਵਾਂ, ਫੜਾ ਤਾਂ ਗਈ। ਨਹੀਂ ਸੂਟ ਤਾਂ ਬਲਾ ਸੋਹਣਾ ਗਾ। ਹੂੰ ਹੂੰ। ਇਹਦਾ ਸੂਟ ਤਾਂ ਦੇਖੀ ਲੈ ਕਿੰਨਾ ਸੋਹਣਾ ਸੂਟ ਆ। ਲੈ ਤੂੰ ਇਹ ਫਿੱਕਾ ਪਾਵੇਂਗੀ? ਨੀ ਲੈ ਇਹ ਇਹਦਾ ਸੂਟ ਬੜਾ ਹੀ ਸੋਹਣਾ ਫਿੱਕਾ। ਹੁਣ ਮੇਰੇ ਨਾਲ ਦਾ ਮੇਰੇ ਕੋਲੇ ਇੱਕ ਗੂੜੇ ਰੰਗ ਦਾ ਪਿਆ ਸੂਟ, ਦੇਖਦੇ ਆ ਚੱਲ ਕਿੰਨਾ ਸੋਹਣਾ। ਐਂ ਤਾਂ ਕੀ ਕਹਿੰਦੀ ਆ ਮੈਨੂੰ ਇਹ, ਸਾਰਾ ਦਿਨ ਆਉਂਦੀ ਜਾਂਦੀ ਆ ਮੇਰੇ ਕੋਲੇ, ਫਿਰ ਮੈਨੂੰ ਕੀ ਕਹਿੰਦੀ ਆ ਜੀ। ਦੇਖਦੀ ਆ ਤਾਂ ਮੈਂ ਸੋਹਣਾ ਫਿੱਕਾ ਜਿਹਾ ਰੰਗ ਆਗਾ ਤੇ ਉਹਦਾ ਹੋਰ ਸਿਉਂ ਲੂੰਗੀ ਮੈਂ ਚੱਕ ਕੇ, ਐਂ ਕਰ ਲੂੰਗੀ। ਇਹ ਤਾਂ ਮੈਂ ਆਪਦਾ ਬਣਾ ਲਾਂ। ਲੈ ਕਰਾਂ ਕੰਮ, ਫੇਰ ਕੱਟੂੰਗੀ ਉਹਦਾ ਸੂਟ ਮੈਂ। ਹੁਣ ਉਹਦੇ ਨਿੱਕ ਸੁੱਕ ਜਿਹਾ ਚੱਕ ਕੇ ਪਰੇ ਖਲਾਰਾ ਜਿਹਾ ਲੋਟ ਕਰ ਦੇਵਾਂ, ਫੇਰ ਮੈਂ ਆਪਦਾ ਉਹ ਕਰ ਲੂੰਗੀ, ਸਿਉਂ ਲੂੰਗੀ।
ਲੈ ਕੰਮ ਜੇ ਤਾਂ ਦਿੱਤੇ ਕਰ ਹੁਣ ਸਾਰੇ ਹਨਾ, ਨਿਬੇੜ ਕੇ ਦਿੱਤੇ ਨੇ। ਮਸ਼ੀਨ ਤੇ ਬੈਠਾ ਦਮ ਲੈ ਲਾ ਬਿੰਦ ਹਨਾ, ਫੇਰ ਹੀ ਬੈਠੂ ਮਸ਼ੀਨ ਤੇ। ਬਿੰਦ ਕੁ ਦਮ ਲੈ ਲਾ ਮੈਂ ਹੁਣ ਸਾਰਾ ਦਿਨ ਮਸ਼ੀਨ ਤੇ ਵੀ ਜੀ ਅੱਕ ਜਾਂਦਾ ਵਾ। ਬਿੰਦ ਝੱਟ ਇੱਥੇ ਮੰਜਾ ਜਿਹਾ ਡਾਹ ਕੇ ਦਮ ਲੈ ਕੇ ਇੱਥੇ ਜੀ ਡਾਹ ਲੈਣੀ ਆ ਵੀ ਚੱਲ ਹਨਾ। ਬਿੰਦ ਝੱਟ ਦਮ ਜਿਹਾ ਲੈ ਕੇ ਫੇਰ ਬੈਠੂੰਗੀ ਦਸ ਮਿੰਟ। ਹਾਏ ਦਸ ਮਿੰਟ ਦਮ ਲੈ ਕੇ ਮਸ਼ੀਨ ਤੇ। ਅੰਬ ਜਾਈ ਦਾ ਕੰਮ ਕਰਕੇ ਕਿਹੜਾ ਬੈਠਾ, ਕੱਪੜੇ ਸਿਉਣ ਉੱਥੇ ਵੀ ਬੈਠਣਾ ਹੀ ਆਗਾ। ਕੱਪੜੇ ਸਿਉਣੇ ਦਾ ਦਮ ਚੜਿਆ ਪਿਆ ਗਾ। ਹੂੰ, ਸਾਰਾ ਦਿਨ ਬੈਠੀ ਰਹਿਣੀ ਹੈਗੀ, ਤਾਂ ਹੀ ਤਾਂ ਦਮ ਚੜ ਜਾਂਦਾ ਹੈਗਾ। ਰੋਟੀ ਖਾ ਕੇ ਤੁਰਾਂ ਫਿਰਾਂ ਤਾਂ ਫਿਰ ਫਰਕ ਪੈ ਜਾਂਦਾ ਹੈਗਾ। ਚਲ
ਆ ਪਈ ਆ ਲੈ ਮੋਜਾਂ ਨਾਲ ਮਾਸੀ ਇੱਥੇ।
ਫੇਰ ਬੈਠੂੰਗੀ ਮਸ਼ੀਨ ਤੇ।
ਨੀ ਮਾਸੀ ਪੈ ਗਈ, ਕੀ ਗੱਲ ਆ?
ਨਹੀਂ ਕੰਮ ਜੇ ਕਰਕੇ ਹਟਦੀ, ਕਿਰਨਾ ਆ ਗਈ।
ਹਾਂ ਆ ਗਈ ਆਹੋ।
ਮੈਂ ਹਟਦੀ ਐਂ ਬਹਿ ਗਈ ਇੱਧਰ ਦੌਣਾ ਜੀਆਂ ਤੇ ਹੈਂ, ਇੱਧਰ ਲੋਟ ਹੋ ਕੇ ਬਹਿ ਜਾਂਦੀ।
ਬਸ ਕੋਈ ਨੀ। ਨਾ ਨਾ ਬਸ ਕੋਈ ਨੀ।
ਮੈਂ ਤਾਂ ਕੰਮ ਜੇ ਕਰਕੇ ਹਟੀ ਤੀਗੀ, ਕੰਮ ਕਰਕੇ ਮੈਂ ਥਕੇਵਾਂ ਜਿਹਾ ਵੀ ਹੋ ਜਾਂਦਾ, ਸਾਰਾ ਦਿਨ ਲੱਗੇ ਰਹਿਣਾ ਨਾ, ਬਿਮਾਰ ਤਾਂ ਚੱਲ ਕੀ ਹੋਣਾਗਾ।
ਹੂੰ। ਕਿ ਬਿਮਾਰ ਬਮੂਰ ਹੋ ਗਈ, ਕੀ ਹੋ ਗਿਆ? ਹਾਂ।
ਤੇ ਮੈਂ ਆਖਿਆ, ਮੈਂ ਕਿਹਾ ਚੱਲ ਹੁਣ ਥੱਕ ਜੇ ਗਈ ਤੇ ਤੇ ਕੰਮ ਕਰਕੇ ਮੈਂ ਕਿਹਾ ਫੇਰ ਬੈਠੂੰਗੀ, ਦਸ ਮਿੰਟ ਆਰਾਮ ਕਰ ਲਾਂ।
ਹੂੰ।
ਮੈਂ ਕਿਹਾ ਬਹਿ ਜਾਊਂਗੀ ਸਾਰਾ ਦਿਨ ਸੌਂਈ ਜਾਂਦੇ ਆ।
ਚੱਲ ਆਰਾਮ ਵੀ ਜ਼ਰੂਰੀ ਆ, ਕਰ ਲਾ।
ਹੋਰ ਉਹ ਤਾਂ ਆਈ ਜਾਂਦੇ।
ਤੇ ਮਾਸੀ ਤੂੰ ਐਤਕੀ ਆ ਕੀ ਕੀਤਾ?
ਕੀ ਕਰਤਾ?
ਹਾਂ, ਨਾ ਤੂੰ ਮੇਰਾ ਸੂਟ ਕਦੇ ਬਦਲਿਆ ਨਾ ਕਰਿਆ, ਤੇ ਐਤਕੀ ਤੂੰ ਮੇਰਾ ਸੂਟ ਬਦਲ ਕੇ ਧਰਤਾ।
ਕਿਉਂ?
ਫੜਾ ਕੇ ਤੈਨੂੰ ਕਿਹੜਾ ਗਈ ਸੀ ਸਿਉਂ, ਤੂੰ ਮੈਨੂੰ ਕਿਹੜਾ ਦਿੱਤਾ? ਦੇਖ ਲੈ ਲੈ ਜਾਮਣੀ ਸਿਉਂਤਾ ਲੈ।
ਫਿਰ ਇਹ ਵੀ ਸੋਹਣਾ ਹੈਗਾ।
ਇਹ ਕਿੱਥੇ ਮਾਸੀ, ਮੈਂ ਤਾਂ ਇੰਨਾ ਮਹਿੰਗਾ ਲਈ ਸੀ ਇਹ ਕੱਪੜਾ, ਹਜੇ ਹੈਗਾ ਜਮਾ ਧੇਲੇ ਦਾ ਕੱਪੜਾ ਨਹੀਂ ਹੈਗਾ ਇਹ, ਦੇਖ ਲੈ ਲੈ।
ਇਹ ਤਾਂ ਆਪ ਇੰਨਾ ਸੋਹਣਾ ਲੈ ਕੱਪੜਾ, ਕਿੰਨਾ ਸੋਹਣਾ ਸੂਟ ਹੈਗਾ।
ਹੂੰ।
ਫਿਰ ਕੀ ਹੋ ਗਿਆ ਜੇ ਤੇਰਾ ਸੂਟ ਬਦਲਿਆ ਗਿਆ? ਲੈ ਫਿਰ ਕੀ ਹੋ ਗਿਆ?
ਲੈ ਮਾਸੀ ਹੁੰਦਾ ਕਿਉਂ ਨੀ ਆ, ਜਿਹੜਾ ਸੂਟ ਮਨਪਸੰਦ ਹੁੰਦਾ ਇਹੋ ਜਿਹਾ ਤਾਂ ਮੈਂ ਵੀ ਨੀ ਪਾਉਂਦੀ ਹੈਗੀ, ਜਾਮਣੀ ਜੂਮਣੀ ਜਿਹੇ ਜਿਹੇ ਕਲਰ ਜੇ ਤਾਂ ਮੈਂ।
ਨਹੀਂ ਉਹ ਇਹ ਤਾਂ ਗੂੜਾ ਸਿਉਂਤਾ ਤੇਰਾ ਸੂਟ, ਗੂੜਾ ਸਿਉਂਤਾ ਮੈਂ ਮੈਂ ਉਹ ਮੈਂ ਕਿਹਾ ਬਾਹਲਾ ਫਿੱਕਾ ਤੀਗਾ।
ਹੋਰ ਹੁਣ ਇਹੋ ਜਿਹਾ ਸਿਉਂ ਕੇ ਧਰਤਾ। ਹੂੰ, ਫਿੱਕਾ ਕਿਉਂ ਸੀਗਾ ਉਹ?
ਹਾਂ, ਉਹ ਮੈਂ ਕਿਹਨੂੰ ਚਲਾਉਣਾ ਤੀਗਾ, ਚਲਾਇਆ ਨਹੀਂ ਮੈਂ ਉਹ।
ਉਹ ਕਿਹਨੂੰ ਚਲਾਤਾ ਹੁਣ, ਕਿਹਨੂੰ ਦੇਤਾ ਉਹ?
ਤੈਨੂੰ ਆਇਆ ਵੀ ਚਲਾਇਆ ਹੋਊ।
ਹੋਰ ਕਿਹਨੂੰ, ਜਾਂ ਕਿਸੇ ਦਾ ਹੋਰ ਸਿਉਂਤਾ ਹੋਊਗਾ।
ਨਹੀਂ ਮੈਂ ਤਾਂ ਤੇਰਾ ਐਡਾ ਮਾਣ ਕਰਿਆ, ਮੈਂ ਤਾਂ ਕਿਸੇ ਦਾ ਨਹੀਂ ਸਿਉਂਤਾ ਮੈਂ।
ਜੀ ਤੇਰਾ ਭਲਾ ਹੋ ਜੇ। ਤੂੰ ਕੀ ਕੀਤਾ ਬਈ? ਮੈਂ ਨੀ ਲੈਂਦੀ ਲੈਂਦੀ ਮਾਸੀ ਹਜਾਮ ਜੂਮਣੀ ਜਾਂ ਮੇਰਾ ਤਾਂ ਸੂਟ ਮੇਰਾ ਤਾਂ ਮੋੜ ਕੇ ਦੇ ਉਹੀ, ਮੈਨੂੰ ਨੀ ਪਤਾ ਹੈਗਾ।
ਮੈਂ ਆਖਿਆ, ਮੈਂ ਕਿਹਾ ਆਹ ਰੰਗ ਤਾਂ ਸਰਦਾ ਫਿੱਕਾ ਜਿਹਾ ਰੰਗ ਆ, ਉਹ ਹੁਣ ਕੱਲ ਦੀ ਵਿਆਹੀ ਆ, ਇੰਨੇ ਫਿੱਕਾ ਰੰਗ ਪਾਉ।
ਹੂੰ।
ਮੈਂ ਕਿਹਾ ਉਹ ਮੈਨੂੰ ਆਏ ਨੀ ਕੁਛ ਕਹਿੰਦੀ, ਸਾਰਾ ਦਿਨ ਆਉਂਦੀ ਜਾਂਦੀ ਹੈਗੀ। ਤੇ ਮੈਂ ਆਖਿਆ ਓਨੇ ਮਹਿੰਗਾ ਹੀ ਆ ਹੋਊਗਾ, ਓਨਾ ਮਹਿੰਗਾ ਹੀ ਉਹ ਤੀਗਾ।
ਆਏ ਕਿੱਥੇ ਮਾਸੀ, ਉਹ ਤਾਂ ਮੇਰਾ ਸੂਟ ਇੰਨਾ ਵਧੀਆ ਸੀਗਾ, ਦੇਖੀ ਲੈ ਉਹਦੇ ਨਾਲ ਤਾਂ ਇੰਨਾ ਸੋਹਣਾ ਦੁਪੱਟਾ ਸੀ, ਦੁਪੱਟਾ ਦੇਖ ਇਹਦੇ ਨਾਲ ਜਮਾ ਨੀ ਵਧੀਆ ਹੈਗਾ ਇਹਦੇ ਨਾਲ ਦੁਪੱਟਾ।
ਹੂੰ। ਉਹ ਤਾਂ ਫਿੱਕਾ ਤੀਗਾ, ਫਿੱਕਾ ਇਹ ਤੀਗਾ। ਉਹ ਉਹ ਇਹ ਮੇਰੇ ਕੋਲ ਗੂੜਾ ਪਿਆ ਤੀ, ਮੈਂ ਆਖਿਆ ਮੈਂ ਕਿਹਾ ਇਹ ਮੈਂ ਗੂੜਾ ਲਿਆਈ ਉਦੋਂ ਖਣੀ ਕਿਹਨੂੰ ਦੇਣਾ ਤੀਗਾ ਸਾਡੇ ਰਿਸ਼ਤੇਦਾਰੀ 'ਚ।
ਹੋਰ ਹੁਣ। ਹੂੰ।
ਮੈਂ ਆਖਿਆ ਮੈਂ ਲਈ ਗੂੜਾ, ਹੁਣ ਮੈਂ ਮੈਂ ਕਿਹਾ ਗੂੜਾ ਹੈ, ਉਹ ਆਈ ਨਾ, ਕੁੜੀ ਨੇ ਆਉਣਾ ਤੀ ਸਾਡੀ ਨੇ ਰਿਸ਼ਤੇਦਾਰੀ ਚੋਂ, ਤੇ ਉਹ ਆਈ ਨਾ, ਤੇ ਇਹ ਸੂਟ ਮੇਰੇ ਕੋਲੇ ਪਿਆ ਤੀਗਾ ਨਾ, ਤਾਂ ਮੈਂ ਹੁਣ ਇਹਨੂੰ ਮਹਿੰਗਾ ਲਿਆ ਕੇ ਐਡਾ ਮੋੜਨ ਜੋਗਰੀ ਤੀ।
ਹੂੰ।
ਫਿਰ ਮੇਰੇ ਮਨ 'ਚ ਐਂ ਜੱਚ ਜੇ ਗਈ, ਮੈਂ ਆਖਿਆ ਨੀ ਕਿਰਨਾ ਆਉਂਦੀ ਹੁੰਦੀ ਹੈਗੀ ਤੇ ਕਿਰਨਾ ਮੈਨੂੰ ਹੱਸ ਫੜਾ ਗਈ ਫਿੱਕਾ ਸੂਟ, ਇਹ ਤਾਂ ਮੈਂ ਫਿੱਕਾ ਆਪਦਾ ਸਿਉਂ ਲੈਣੀ ਆ, ਇਹ ਤੇ ਵੀ ਹੁਣ ਇੰਨੇ ਪੈਸੇ ਲੱਗੇ ਨੇ, ਇਹ ਤਾਂ ਆਪ ਤਿੰਨ ਚਾਰ ਹਜ਼ਾਰ ਦਾ ਆਇਆ ਸੀਗਾ।
ਫਿਰ ਮਾਸੀ ਆਇਆ ਹੋਊਗਾ ਨਾ ਆਇਆ ਹੋਊਗਾ, ਮੈਂ ਤਾਂ ਇਹ ਕਲਰ ਮਾਸੀ ਮੈਨੂੰ ਵਧੀਆ ਹੀ ਲੱਗਦਾ ਹੈਗਾ ਕਲਰ ਇਹ ਜਾਮਣੀ ਜਿਹਾ।
ਤੇ ਇੰਨਾ ਸੋਹਣਾ ਸੂਟ ਹੈਗਾ, ਇਹਦੇ ਤਾਂ ਕਢਾਈ ਦਾ ਇੰਨਾ ਰਿਵਾਜ ਆ, ਲੈ ਦੇਖ ਕਿੰਨਾ ਸੋਹਣੀ ਕਢਾਈ ਹੈਗੀ।
ਹੋਰ ਹੁਣ
ਤੇ ਮੈਂ ਇਹ ਤਾਂ ਤਾਂ ਸਿਉਂਤਾ ਤੇਰਾ, ਮੈਂ ਆਖਿਆ, ਮੈਂ ਕਿਹਾ ਚੱਲ ਉਹ ਗੂੜਾ ਪਾ ਲੂਗੀ ਤੇ ਮੈਂ ਮੈਂ ਕਿਹਾ ਇਹ ਫਿੱਕਾ ਮੈਂ ਸਿਉ ਲੈਂਦੀ ਹੈਗੀ। ਉਹਨੂੰ ਵੀ ਉਹਨੇ ਕਿਹੜਾ ਪੈਸੇ ਦਾ ਖਰੀਦਿਆ।
ਨਾ ਮਾਸੀ, ਅੱਜ ਕੱਲ ਕਿਹੜਾ ਹੁਣ ਇੰਨੇ ਗੂੜੇ ਪਾਉਂਦੇ ਹੈਗੇ, ਲਾਈਟ ਜਿਹੇ ਕਲਰ ਹੀ ਚੱਲਦੇ ਹੈਗੇ ਸੂਟਾਂ ਦੇ।
ਫੇਰ ਕੀ ਹੁੰਦਾ, ਤੇ ਤਾਂ ਉਮਰ ਆ ਗੂੜੇ ਪਾਉਣ ਦੀ ਹੁਣ, ਫੇਰ ਕੀ ਹੋ ਗਿਆ?
ਹੋਰ ਹੁਣ ਉਮਰ ਤਾਂ ਹੈਗੀ ਆ ਮਾਸੀ, ਆਹ ਕਲਰ ਮੈਨੂੰ ਵਧੀਆ ਨੀ ਲੱਗਦਾ ਹੈਗਾ। ਤੂੰ ਤਾਂ ਹੋਰ ਹੀ ਸਿਉਂ ਕੇ ਧਰਤਾ। ਤੂੰ ਕੀ ਕੀਤਾ ਮਾਸੀ ਇਹ? ਤੂੰ ਤਾਂ ਆਪਦੀ ਪਸੰਦ ਦਾ ਸਿਉਂ ਕੇ ਧਰਤਾ ਕਿ ਉਹ ਗੂੜਾ ਪਾਊਗੀ, ਉਹਨੂੰ ਗੂੜਾ ਸਿਉਂਦਾ ਕੇ ਲੈ ਦੇਖ ਲੈ।
ਫੇਰ ਕੀ ਹੋ ਗਿਆ, ਇੱਕ ਮੇਰੀ ਪਸੰਦ ਦਾ ਪਾ ਲਿਆ।
ਹਾਂ। ਹੂੰ।
ਹੂੰ।
ਬਸ ਮਾਸੀ, ਤੂੰ ਤਾਂ ਉਹੀ ਕੰਮ ਕਰਕੇ ਧਰਤਾ ਲੈ।
ਕੋਈ ਨਾ ਫੇਰ ਭਾਈ ਦੱਸ, ਮੈਂ ਮੇਰਾ ਵੀ ਇਹ ਤੇ ਚਾਰ ਪੰਜ ਹਜ਼ਾਰ ਲੱਗਿਆ ਸੀਗਾ।
ਹੋਰ ਹੁਣ
ਮੈਂ ਆਖਿਆ ਮੈਂ ਤਾਂ ਹੁਣ ਮੇਰੇ ਤਾਂ ਸੋਹਣਾ ਵੀ ਨਹੀਂ ਲੱਗਦਾ ਇਹ ਪਾਇਆ। ਮੈਂ ਤਾਂ ਕੁੜੇ ਮਾਣ ਕਰਕੇ ਬਹੁਤ ਸਾਰਾ ਦਿਨ ਸਾਡੇ ਕਿਰਨ ਆਉਂਦੀ ਜਾਂਦੀ ਹੈਗੀ ਤੇ ਸਾਰਾ ਦਿਨ ਜਵਾਕ ਮੇਰੇ ਕੋਲੇ ਖੇਡਦਾ ਰਹਿੰਦਾ ਹੈਗਾ ਵੀ।
ਹਾਂ, ਤਾਂ ਹੁਣ ਹੈਗਾ ਹੀ ਆ ਫਿਰ।
ਤੇ ਮੈਂ ਤਾਂ ਕਦੇ ਜਵਾਕ ਦਾ ਨੀ ਐਂ ਕਰਿਆ ਹੈਗਾ, ਸਾਰਾ ਦਿਨ ਤੁਰਿਆ ਫਿਰਦਾ ਹੈਗਾ, ਗਾਹ ਪਾ ਜਾਂਦਾ ਹੈਗਾ।
ਜਾਂ ਤੂੰ ਤਾਂ ਲਾਹਾ ਚੱਕ ਲਿਆ ਹੋਊਗਾ ਵੀ ਆਹ ਸੂਟ ਸੋਹਣਾ ਹੈਗਾ, ਮੈਂ ਸਿਉਂ ਲੈਣੀ ਹੈਗੀ।
ਸੋ ਮੈਂ ਤਾਂ ਫਿੱਕਾ ਰੰਗ ਕਰਕੇ ਹੀ ਉਹ ਕਰ ਲਿਆ।
ਹੋਰ
ਮੈਂ ਆਖਿਆ ਨੀ ਰੰਗ ਉਹ ਫਿੱਕਾ ਜਿਹਾ, ਚਲ ਉਹ ਤਾਂ ਮੇਰੇ ਪਾਉਣ ਵਾਲਾ ਗਾ ਆ। ਜੇ ਤੇਰੀ ਸੱਸ ਹੁੰਦੀ ਉਹ ਵੀ ਤਾਂ ਤੇ ਜੇ ਉਹ ਮ- ਸਮਿਆ ਲੈਂਦੀ ਫੇਰ, ਤੂੰ ਐ ਸਮਝ ਲੈ।
ਫਿਰ ਸਮਾ ਲੈਂਦੀ, ਸਮਾ ਲੈਂਦੀ ਫਿਰ ਹੁਣ।
ਫੇਰ ਤੇ ਤਾਂ ਫੇਰ ਕੀ ਹੋ ਗਿਆ, ਇਹਦੇ ਵੀ ਪੈਸੇ ਲੱਗੇ ਤੇ ਉਹ ਸਾਡੇ ਹੁਣ ਰਿਸ਼ਤੇਦਾਰ ਚੋਂ ਕੁੜੀ ਨੇ ਆਉਣਾ ਸੀ ਰਿਸ਼ਤੇਦਾਰੀ ਚੋਂ, ਉਹ ਆਈ ਨਾ।
ਨਹੀਂ ਹੈਗਾ ਮਾਸੀ, ਐ ਥੋੜੀ ਰੰਗ ਦਾ ਥੋੜਾ ਹੁੰਦਾ।
ਪਹਿਲਾਂ ਤਾਂ ਕਹਿੰਦੀ ਮੈਂ ਆਉਂਗੀ, ਤੇ ਮੈਂ ਭਾਈ ਸੂਟ ਲਿਆ ਕੇ ਰੱਖਿਆ, ਮੈਂ ਕਿਹਾ ਚੱਲ ਕੋਈ ਧੀ ਧਿਆਣੀ ਆ ਕੁੜੀ ਆਊਗੀ, ਮਹਿੰਗਾ ਸੂਟ ਹੀ ਲਿਆ ਦਿੰਦੇ ਆਂਗੇ।
ਹੂੰ।
ਮਹਿੰਗਾ ਲਿਆ ਕੇ ਰੱਖ ਲਿਆ, ਮੁੜ ਕੇ ਉਹਨੂੰ ਕੋਈ ਡਿੱਕਾ ਫੜਿੱਕਾ ਹੋ ਗਿਆ, ਉਹ ਤਾਂ ਆਈ ਹੋਈ ਨਾ। ਤੇ ਉਹ ਹੁਣ ਦੋ ਤਿੰਨ ਮਹੀਨੇ ਲੰਘ ਗਏ ਤੇ ਆਈ ਨਾ, ਪਿਆ ਤੀ ਮੇਰੇ ਕੋਲ ਸੂਟ। ਜੇ ਮੈਂ ਕਿਹਾ ਮੈਂ ਹੁਣ ਮੋੜ ਕੇ ਬਦਲ ਕੇ ਆਉਣੀ ਆ ਤਾਂ ਬਾਣੀਏ ਦੋ ਤਿੰਨ ਮਹੀਨਿਆਂ ਤੋਂ ਕਿੱਥੇ ਬਦਲਦੇ ਨੇਗੇ। ਤੇ ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਉਹ ਕੁਦਰਤੀ ਤੂੰ ਫਿੱਕਾ ਫੜਾ ਗਈ।
ਤੇ ਮਾਸੀ ਉਹ ਸੂਟ ਤੂੰ ਫਿਰ ਮੇਰਾ ਕੱਟ ਲਿਆ ਹੁਣ?
ਉਹ ਤਾਂ ਕੱਟ ਲਿਆ ਤੀਗਾ ਮੈਂ, ਸਿਉਂਤਾ ਤਾਂ ਨਹੀਂ ਮੈਂ ਹੈਗਾ, ਕੱਟ ਕੱਟ ਲੈਤਾ ਤੀਗਾ ਮੈਂ।
ਹਾਂ ਹਾਂ। ਹੂੰ।
ਦੇਖ ਲੈ ਜੇ ਤੇਰਾ ਸਿਉਣਾ ਭਾਈ ਤੇਰਾ ਸਿਉਂ ਦਿੰਨੀ ਆ। ਮੈਂ ਤਾਂ ਕੁ ਹੋਰ
ਮੈਂ ਤਾਂ ਮਾਸੀ ਨੂੰ ਕੱਟਾ ਕਟਾਇਆ ਤਾਂ ਕੀ ਕਰਾਉਣਾ ਗਾ ਮਾਸੀ, ਤੂੰ ਐਂ ਕਰ ਵੀ ਇਹ ਜਿਹਾ ਕਲਰ ਕੁਲਰ ਤਾਂ ਮੈਂ ਪਾਉਂਦੀ ਨਹੀਂ ਹੈਗੀ, ਠੀਕ ਹੈ ਨਾ ਹੀ ਮੇਰੇ ਇਹ ਸੂਟ ਪਸੰਦ ਹੈਗਾ, ਇਹ ਕਢਾਈ ਵੀ ਨੀ ਇਹਦੀ ਵਧੀਆ ਹੈਗੀ, ਠੀਕ ਹੈ, ਸਟੋਨਾਂ ਵਾਲੀ ਕਢਾਈ ਨਹੀਂ ਹੈਗੀ, ਹੋਰ ਹੀ ਹੈਗੀ ਜਰੀ ਦੀ।
ਹੂੰ।
ਮੈਂ ਤਾਂ ਨਹੀਂ ਪਾਉਂਦੀ, ਮੈਂ ਤਾਂ ਮਾਸੀ ਲੈਂਦੀ ਨਹੀਂ ਹੈਗੀ ਇਹ।
ਫਿਰ ਜਰੀ ਦੀ ਕਢਾਈ ਦਾ ਤਾਂ ਰਿਵਾਜ ਆ।
ਤੂੰ ਆ ਵੀ ਰੱਖ ਲੈ ਤੇਰਾ ਸੂਟ ਸਿਉਂਤਾ ਸਮਾਇਆ, ਕਿਸੇ ਜਾਂ ਕ- ਕਿਸੇ ਨੂੰ ਦੇ ਦੀ ਜਾ ਕੇ, ਕੁੜੀ ਕਤਰੀ ਨੂੰ, ਤੁਹਾਡੀ ਨੂੰ, ਕਿਸੇ ਨੂੰ ਕੋਈ ਹੋਊਗੀ। ਮੈਂ ਨੀ ਲੈਂਦੀ ਲੂੰਦੀ ਮਾਸੀ ਇਹ ਸੂਟ।
ਕੁੜੀ ਕਤਰੀ ਖਾਤਰੀ ਲਿਆਂਦਾ ਤੀ, ਕੁੜੀ ਕਤਰੀ ਤਾਂ ਆਈ ਨੀ।
ਹੋਰ ਹੁਣ
ਫੇਰ ਤੂੰ ਹੁਣ ਪਾ ਲੇਂਗੀ, ਤੇਰੇ ਮੇਚ ਦਾ ਸਿਉਂਤਾ ਹੁਣ ਇਹ ਤੇਰੇ ਸਿਉਂਤਾ ਵੀ ਨੀ ਕਿਸੇ ਦੇ ਆਉਣਾ, ਮੇਰੇ ਵੀ ਨੀ ਆਉਣਾ।
ਕੋਈ ਨੀ, ਮੇਰੇ ਵਰਗੀ ਕੋਈ ਹੋਰ ਹੋਊਗੀ, ਕਰਦੀ ਕਿਸੇ ਦਾ। ਹੋਰ ਹੁਣ ਮੈਂ ਤਾਂ ਨੀ ਮਾਸੀ ਇਹ ਲੈ ਕੇ ਜਾਂਦੀ ਹੈਗੀ ਭਾਈ।
ਹੈਂ, ਕਿਹਦਾ ਕਰੂੰਗੀ ਹੁਣ ਮੈਂ ਇਹ? ਸਿਉਂਤਾ ਸਮਾਇਆ ਨੀ ਆਉਣਾ।
ਚੱਲ ਕੋਈ ਨੀ ਮਾਸੀ, ਵਧੀਆ ਹੋਇਆ ਤੂੰ ਮੇਰਾ ਸੂਟ ਉਹ ਵੀ ਰੱਖ ਲਿਆ ਤੇ ਆ ਵੀ ਰੱਖ ਲਿਆ, ਕੋਈ ਗੱਲ ਨੀ, ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ। ਜਿੰਨੇ ਤੇਰੇ ਤੋਂ ਕਦੇ ਪੁੱਗੇ ਭਈ ਜਾ ਮੈਨੂੰ ਕੋਈ ਸੂਟ ਲਿਆ ਨੀ ਕਦੇ, ਜਾ ਤੂੰ ਦੇਖ ਲੀ ਕਿਵੇਂ ਕਰਨਾ, ਦੇਖ ਲਈ। ਮੈਂ ਤਾਂ ਨੀ ਮਾਸੀ ਇਹ ਲੈ ਕੇ ਜਾਂਦੀ ਹੈਗੀ।
ਤੂੰ ਐਂ ਕਰ ਲੈ ਫੇਰ, ਮੇਰੀ ਗੱਲ ਤਾਂ ਸੁਣ।
ਆ ਚੱਕ ਆਪਦਾ ਸੂਟ।
ਤੂੰ ਐਂ ਕਰ, ਉਹ ਮੈਂ ਕੱਟਿਆ ਹੀ ਆ ਹਜੇ, ਹੈਨਾ?
ਹੂੰ ਹੂੰ
ਉਹ ਤੇਰਾ, ਉਹ ਵੀ ਤੇਰਾ ਬਣਾ ਦੂੰਗੀ, ਆ ਵੀ ਰੱਖ ਲੈ ਤੂੰ। ਚੱਲ ਮੈਂ ਤਾਂ ਜਰ ਲੂੰਗੀ, ਕੀ ਹੁੰਦਾ ਹੈਗਾ।
ਹੂੰ।
ਹੋਰ ਕੀ ਹੈ ਹਨਾ।
ਨਾ ਮਾਸੀ, ਮੈਂ ਨੀ ਹੁਣ ਲੈ ਕੇ ਜਾਂਦੀ।
ਮੈਨੂੰ ਹੁਣ ਦੋਨਾਂ ਸੂਟਾਂ ਦੀ ਦੇ ਦੀ ਸਮਾਈ, ਮੈਂ ਤਾਂ ਸਮਾਈ ਲੈ ਜਾਊਂਗੀ ਦੋਨਾਂ ਸੂਟਾਂ ਦੀ ਆਪਦੀ, ਤੇ ਆਹ ਸੂਟ ਤੂੰ ਆ ਵੀ ਰੱਖ ਲੱਗੇ ਆ, ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ, ਚੱਲ ਦੇਖੀ ਜਾਊਗੀ।
ਨਾ ਭੈਣੇ, ਮੈਂ ਨੀ ਦਿੰਦੀ। ਉਹ ਤਾਂ ਮਾਸੀ ਹੁਣ ਉਧਰ ਨੂੰ ਜਾਊਗਾ ਤਾਂ ਹੁਣ।
ਚੱਲ ਉਹ ਕੁੜੀ ਨਹੀਂ ਆਈ ਆਈ ਹੈਗੀ, ਤੈਨੂੰ ਮਿਲ ਗਿਆ, ਤੇਰੇ ਕਰਮਾਂ ਦਾ ਤੈਨੂੰ ਮਿਲ ਗਿਆ।
ਹੂੰ।
ਮੈਂ ਤਾਂ ਐ ਸੋਚਦੀ ਤੀ ਵੀ ਚੱਲ ਕਿਰਨਾ ਤਾਂ ਐ ਕਾਹਨੂੰ ਕਰਦੀ ਹੈਗੀ, ਤੂੰ ਵੀ ਮੇਰੇ ਨਾਲ ਤੇਰਵੀਂ ਜੀ ਕਰਤੀ ਨੀ ਲੈ, ਐ ਨਾ ਸੋਚਿਆ।
ਤੇਰੇ ਮਿਲਦੇ ਮਾਸੀ ਹੁਣ ਕਿਹੜੀ ਗੱਲ ਹੈਗੀ, ਹੁਣ ਉਹੀ ਗੱਲ ਹੈ, ਤੂੰ ਤਾਂ ਹੁਣ ਬੇਫਿੱਟੀਆ ਸੂਟ ਸਿਉਂ ਕੇ ਧਰਤਾ, ਹੁਣ ਮਾਸੀ ਇਹ ਨਾ ਹੀ ਤਾਂ ਪੈਣਾ ਤੇ ਨਾ ਹੀ ਪਿਆ ਪਿਆ ਰਹੂਗਾ ਇੱਥੇ ਉਹ।
ਹੂੰ। ਇੰਨਾ ਮੈਂ ਭੁੱਲ ਗਈ ਵੀ ਤੈਨੂੰ ਦੇਖ ਕੇ ਐ ਨਾ ਕਹਿਤਾ ਤੇ ਵੀ ਲੈ ਕੁੜੇ ਮੈਂ ਸਿਉ ਲੈਨੂੰ।
ਹੋਰ ਜਾਂ ਫਿਰ ਤੂੰ ਐਂ ਕਰਦੀ, ਤੂੰ ਉਦੋਂ ਹੀ ਕਹਿ ਦਿੰਦੀ ਮਾਸੀ। ਹੋਰ ਹੁਣ।
ਉਹਦੇ ਤਾਂ ਮੈਂ ਦੇਖਿਆ ਨੀ, ਤੂੰ ਫੜਾ ਕੇ ਵਗ ਗਈ।
ਹਾਂ, ਫਿਰ ਤੂੰ ਉਦੋਂ ਹੀ ਦੇਖ ਕੇ ਕਹਿ ਦਿੰਦੀ।
ਮੈਂ ਤਾਂ ਮਗਰੋਂ ਦੇਖਿਆਗਾ, ਮਗਰੋਂ ਦੇਖ ਕੇ ਸੂਟ ਕੱਟਣ ਲੱਗੀ ਨੇ, ਫਿਰ ਮੇਰੀ ਜਮਾ ਹੀ ਨੀ ਬਦਲ ਗਈ।
ਉਧਰ ਫਿਰ ਤੂੰ ਕਿਹਾ ਨੀ ਹੈਗਾ ਹੁਣ ਦੇਖ ਕੇ।
ਮੈਨੂੰ ਐ ਹੋ ਗਿਆ ਫਿੱਕਾ ਜਿਹਾ ਰੰਗ ਆ, ਸੋਹਣਾ ਰੰਗ ਆ, ਨੀ ਇਹ ਤਾਂ ਚੱਲ ਮੇਰੇ ਪਾਉਣ ਵਾਲਾ, ਜੇ ਕਿਰਨਾਂ ਦਾ ਮੈਂ ਉਹ ਸਿਉਂਦਾ ਵਾਂ, ਮੈਂ ਚੱਕ ਕੇ ਉਹ ਸਿਉਂਤਾ।
ਜਾਂ ਮਾਸੀ ਐ ਹੋ ਜਾਂਦਾ, ਮੇਰੀ ਗੱਲ ਸੁਣ ਹੈ, ਜੇ ਤੂੰ ਮੈਨੂੰ ਉਹਦੇ ਰਸ ਲੈਂਦੀ ਇਹ ਸੂਟ ਦਾ ਹਨਾ, ਤੇ ਵੀ ਮੈਂ ਤੇਰਾ ਆਹ ਸਿਉਂਦਾ, ਮੈਂ ਕਿਹਾ ਨਾ ਮਾਸੀ, ਜਿੰਨੇ ਤੇਰੇ ਤੋਂ ਪੈਸੇ ਸਾਡੇ ਪੈਸੇ ਦੇਣੀ ਪਈ, ਚੱਲ ਤੂੰ ਆਹ ਸੂਟ ਤੇਰੇ ਪਸੰਦ ਆ, ਤੂੰ ਸਿਉਂ ਲਾ।
ਹੂੰ।
ਉਹ ਸੂਟ ਮੈਂ ਤੈਨੂੰ ਜਵਾਬ ਥੋੜੀ ਦਿੰਦੀ ਸੀ ਵੀ ਤੂੰ ਨਾ ਸਿਉਈ।
ਚੱਲ ਫਿਰ ਕੋਈ ਨਾ, ਤੇਰਾ ਆਹ ਸਿਉਂਤਾ ਇੱਕੋ, ਫਿਰ ਕੀ ਹੋ ਗਿਆ।
ਹੋਰ ਨਾ ਮਾਸੀ, ਮੈਂ ਨੀ ਲੈਂਦੀ ਹੈਗੀ, ਇਹ ਰੱਖ ਲੈ ਤੂੰ, ਕੋਈ ਨੀ ਮਾਸੀ, ਦੋਨੇ ਸੂਟ ਸਿਉਂ ਲਾ, ਕੋਈ ਗੱਲ ਨੀ, ਤੂੰ ਵੀ ਮੇਰੀ ਸੱਸ ਵਰਗੀ ਹੈਗੀ।
ਉਹ ਵੀ ਲੈ ਜੀ, ਚੱਲ ਕੋਈ ਨਾ।
ਹੋਰ ਹੁਣ ਤੂੰ ਹੋਈ ਕਿ ਉਹ ਹੋਈ, ਕੁਛ ਨੀ ਹੁੰਦਾ ਹੈਗਾ।
ਇਹ ਤਾਂ ਮੇਰੇ ਆਉਂਦਾ ਵੀ ਨਹੀਂ ਫਿਰ ਹੁਣ।
ਹੋਰ ਕੋਈ ਨੀ, ਉਹ ਜਿਹੜਾ ਕੱਟਿਆ ਹੋਇਆ ਹੈਗਾ ਮੇਰੇ ਵਾਲਾ, ਉਹ ਸਿਉਂ ਲਈ ਤੇ ਆ ਵੀ ਰੱਖ ਲੈ ਮਾਸੀ, ਕੋਈ ਗੱਲ ਨੀ।
ਹੂੰ। ਇਹ ਵੀ ਇਹ ਤਾਂ ਫਿਰ ਮੇਰੇ ਆਉਂਦਾ ਨਹੀਂ, ਤੇਰੇ ਮੇਚ ਦੱਸਿਆ ਤਾਂ।
ਹੋਰ ਚੱਲ ਫਿਰ ਪਿਆਰ ਹੋਊਗਾ, ਕੋਈ ਨੀ, ਮੈਂ ਤਾਂ ਫਿਰ ਮਾਸੀ ਨੂੰ ਪਾਉਂਦੀ ਨੀ ਹੈਗੀ ਇਹਨੂੰ। ਹੋਰ ਹੁਣ ਮੇਰੇ ਤਾਂ ਜੀ ਜਾ ਫਿੱਟ ਗਿਆ ਤੂੰ, ਮੈਂ ਨੀ ਪਾਉਂਦੀ ਹੈਗੀ ਇਹਨੂੰ। ਚੱਲ ਤੂੰ ਰੱਖ ਲੈ ਤੂੰ, ਹੋਰ ਰੱਖ ਲੈ ਇਹਨੂੰ, ਜਾਨੀ ਆ ਮੈਂ ਤਾਂ ਹੁਣ।
ਚੱਲ ਨਹੀਂ ਪਾਉਂਦੀ ਭਾਈ, ਤੇਰੇ ਮੇਚੇ ਦਾ ਹੁਣ ਮੈਨੂੰ ਪਤਾ ਹੀ ਹੈਗਾ। ਆਪਦਾ ਲੈ ਜੀ ਪੰਜ ਚਾਰ ਦਿਨਾਂ ਨੂੰ ਸੂਟ, ਤੇਰਾ ਸੂਟ ਸਿਉਂ ਦੂੰਗੀ ਮੈਂ, ਉਹੀ ਸਿਉਂ ਦੂੰਗੀ। ਮੈਂ ਤਾਂ ਕੱਟਿਆ ਗਾ ਤੇ ਉਹੀ ਆਪਦਾ ਤਾਂ ਬਣਾਉਂਦੀ ਨਹੀਂ ਮੈਂ, ਇਸੇ ਦਾ ਬਣਾ ਦੂੰਗੀ ਪਰੇ। ਆਹ ਦੇਖੀ ਜਾਊਗੀ, ਹੋਰ ਕੀ ਆ, ਫਿਰ ਇਸੇ ਨੂੰ ਦੇ ਦੂੰਗੀ, ਕਹਿ ਦੂੰਗੀ ਤੂੰ ਹੀ ਰੱਖ ਲੈ। ਮੈਂ ਤਾਂ ਪੈਸੇ ਵੀ ਲੈਂਦੀ, ਉਹ ਕੁੜੀ ਨੂੰ ਦੇਣਾ ਤੀਗਾ, ਤੈਨੂੰ ਦੇ ਦੂੰਗੀ। ਹੈਂ, ਪਰ ਮੈਂ ਵੀ ਮੱਤ ਮਾਰੀ ਗਈ, ਪੁੱਛਣਾ ਤੀਗਾ ਵੀ ਭਾਈ ਆਹ ਸੂਟ ਮੈਂ ਸਿਉਣੇ ਨੇ, ਤੇਰਾ ਆਹ ਸਿਉਂਦਾ ਵਾ। ਤੇ ਮੈਂ ਤਾਂ ਆਖਿਆ ਚੱਲ ਕੋਈ ਨਹੀਂ ਮੰਨ ਜੂਗੀ, ਮੈਂ ਕਿਹਾ ਵੀ ਕਹਿ ਦੂਗੀ ਚੱਲ ਕੋਈ ਨਹੀਂ ਮਾਸੀ ਮੇਰਾ ਗੂੜਾ ਸਿਉਂਤਾ ਵਧੀਆ ਹੈਗਾ। ਤੇ ਇਹ ਤਾਂ ਕਹਿੰਦੀ ਲੈ ਮੈਂ ਤਾਂ ਕੋਈ ਨਹੀਂ ਗੂੜਾ ਇੰਨਾ ਸੋਹਣਾ ਸੂਟ ਰੰਗ ਆਗਾ, ਗੂੜਾ ਗੂੜਾ ਸੋਹਣਾ, ਜਰੀ ਦੀ ਕਢਾਈ ਐ ਇੰਨੀ ਸੋਹਣੀ। ਚਲ ਉਹਦੀ ਮਰਜ਼ੀ ਆ ਗਈ, ਫਿਰ ਹੁਣ ਕੀ ਕਰਿਆ ਜਾਵੇ। ਮੈਂ ਤਾਂ ਪੈਸੇ ਦੇ ਦੂੰਗੀ, ਹੋਰ ਕੀ ਹੈ। ਐਂ ਕਰੂੰਗੀ। ਚਲੋ ਬੈਠਾ ਦੋ ਮਿੰਟ ਮਸ਼ੀਨ ਤੇ ਹੁਣ ਮੈਂ ਤਾਂ।